ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਮਿੱਤਰੋ ਤੁਹਾਨੂੰ ਕੱਟੀਆਂ ਦਾ ਇੱਕ ਮੇਲਾ ਲੱਗਾ ਦਿਖਾਉਣਾਗਾ। ਆਮ ਤੌਰ ਤੇ ਤੁਹਾਨੂੰ ਆਪਣੇ ਚੈਨਲ ਤੇ ਪੰਜ ਸੱਤ ਜਾਂ ਅੱਠ ਸੱਤ ਕੱਟਾਂ ਦੀ ਵੀਡੀਓ ਮਿਲਦੀ ਹੁੰਦੀ ਹੈ, ਤੇ ਅੱਜ ਬਾਈ ਨੇ ਘੱਟੋ ਘੱਟ ਤੀਹ ਕੱਟੀਆਂ ਵੇਚਣੀਆਂ, ਕੋਈ ਦੋ ਨਹੀਂ ਤੇ ਕੋਈ ਪੰਜ ਨਹੀਂ, ਕੋਈ ਦਸ ਨਹੀਂ, ਇਕੱਠੀਆਂ ਤੀਹ ਕੱਟੀਆਂ, ਤੇ ਜਿਨ੍ਹਾਂ ਵਿੱਚ ਕੁਛ ਤੁਹਾਨੂੰ ਬੂਰੀਆਂ ਕੱਟੀਆਂ ਮਿਲਣਗੀਆਂ ਤੇ ਕਾਲਿਆਂ ਦਾ ਕੋਈ ਅੰਤ ਨਹੀਂ, ਤੇ ਬੇਸ਼ ਕੁਛ ਨਾ ਕੁਛ ਕੱਟੀਆਂ ਜੋ ਤੁਹਾਨੂੰ ਗੱਭਣ ਹੀ ਮਿਲ ਜਾਣੀਆਂ। ਬਾਕੀ ਜੋ ਪੂਰੀ ਡਿਟੇਲ ਹੋਊਗੀ ਉਹ ਬਾਈ ਨਾਲ ਗੱਲਬਾਤ ਕਰਾਂਗੇ। ਸੋ ਵੀਡੀਓ ਪਹਿਲਾਂ ਪੂਰੀ ਦੇਖਣੀ ਹੈ, ਫੇਰ ਜਿਹੜੇ ਬਾਈ ਦਾ ਨੰਬਰ ਦੇਵਾਂਗੇ ਉਹ ਤੇ ਬਾਈ ਨਾਲ ਸੰਪਰਕ ਕਰਨਾ ਤੁਸੀਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਸਵਾਗਤ ਹੈ ਇੱਥੇ ਜੀ ਆਇਆਂ ਨੂੰ ਆਉਣ ਤੇ।
ਧੰਨਵਾਦ ਜੀ।
ਤੇ ਪਹਿਲਾਂ ਆਪਾਂ ਦੱਸ ਦਈਏ ਐਡਰੈਸ ਆਪਣਾ।
ਹਾਂਜੀ।
ਮੇਰਾ ਪਿੰਡ ਹੈਗਾ ਦੀਪਗੜ੍ਹ, ਬਰਨਾਲੇ ਜ਼ਿਲ੍ਹੇ ਦਾ ਮੇਰਾ ਪਿੰਡ ਆ, ਤੇ ਆਪਣਾ ਸ਼ਹਿਨਾ ਨੇੜੇ ਆ ਗਿਆ, ਭਦੌੜ ਨੇੜੇ ਆ ਗਿਆ, ਜਿੱਥੇ ਬੱਸਾਂ ਨੂੰ ਬਾਡੀਆਂ ਲੱਗਦੀਆਂ ਹੈਗੀਆਂ।
ਠੀਕ ਹੈ ਜੀ।
ਆਪਣਾ ਅਰਜਨ ਢਿੱਲੋਂ ਸਿੰਗਰ ਵੀ ਹੈਗਾ, ਬਹੁਤ ਮਸ਼ਹੂਰ ਆ।
ਹਾਂ,
ਭਦੌੜ ਸ਼ਹਿਰ ਮੇਰੇ ਤੋਂ ਚਾਰ ਕਿਲੋਮੀਟਰ ਦੂਰ ਤੇ ਆ ਦੀਪਗੜ੍ਹ ਪਿੰਡ ਆ।
ਦੀਪਗੜ੍ਹ ਪਿੰਡ ਆ ਗਿਆ ਜੀ। ਜੀ।
ਤੇ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਮੋਬਾਈਲ ਨੰਬਰ ਆ।
ਠੀਕ ਹੈ ਜੀ।
ਜੇਕਰ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਮੇਰਾ ਪਿੰਡ ਪੈਂਦਾ ਚਾਲੀ ਕਿਲੋਮੀਟਰ।
ਠੀਕ ਹੈ ਜੀ।
ਮੋਗਾ ਬਰਨਾਲਾ ਦਾ ਨੈਸ਼ਨਲ ਹਾਈਵੇ ਪੈਂਦਾ।
ਠੀਕ ਹੈ ਜੀ।
ਬਰਨਾਲਾ ਸ਼ਹਿਰ ਤੋਂ ਪੈਗਾ ਪੱਚੀ ਛੱਬੀ ਕਿਲੋਮੀਟਰ। ਬਹੁਤ ਵੀਰ ਐਡਰੈਸ ਪੁੱਛਦਾ ਦੀਪਗੜ੍ਹ ਪਿੰਡ ਕਿੱਥੇ ਹੈਗਾ, ਕਿਉਂਕਿ ਆਪਾਂ ਹਿੰਟ ਦੇ ਦਈਏ ਕਿ ਨੈਸ਼ਨਲ ਹਾਈਵੇ ਤੋਂ ਸਿਰਫ ਦੋ ਕਿਲੋਮੀਟਰ ਥੱਲੇ ਉਤਰਨਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੀ ਗੱਲ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਮੋਬਾਈਲ ਨੰਬਰ ਆ।
ਹਾਂਜੀ।
ਅੱਜ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ ਤੀਜਾ ਮਹੀਨਾ ਗਿਆਰਾਂ ਤਰੀਕ ਨੂੰ ਕਵਰ ਕਰਦੇ ਪਏ।
ਹਾਂਜੀ। ਗਿਆਰਾਂ ਤਰੀਕ ਨੂੰ ਵੀਡੀਓ ਬਣਾ ਰਿਹਾ, ਤੀਜੇ ਮਹੀਨੇ ਦੀ ਗਿਆਰਾਂ ਮਾਰਚ ਨੂੰ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ ਆਪਾਂ ਨਾ ਮਹੀਨੇ ਬਾਅਦ ਵੀਡੀਓ ਕਵਰ ਕਰ ਦੇਣਾ YouTube ਤੇ ਮੈਂ।
ਠੀਕ ਹੈ ਜੀ।
ਅੱਜ ਆਪਣੇ ਕੋਲੇ ਪੂਰੇ ਅਠਾਈ ਨਾਗ ਕੱਟੀਆਂ ਦੇ ਹਾਜ਼ਰ ਆ, ਤੇ ਜਿਹਦੇ ਵਿੱਚ ਮੰਨ ਕੇ ਚਲੋ ਵੀ ਦੋ ਆਪਣੇ ਕੋਲੇ ਕੱਟੇ ਵੀ ਹੈਗੇ ਸੇਲ ਵਾਲੇ, ਤੀਹ ਨਾਗ ਆ ਟੋਟਲ ਕੱਟੀਆਂ,
ਹਾਂਜੀ। ਦੋ ਦੋ ਕੱਟੇ ਆ ਤੇ ਅਠਾਈ ਕੱਟੀਆਂ।
ਅਠਾਈ ਕੱਟੀਆਂ, ਜਿਹਦੇ ਵਿੱਚ ਇੱਕ ਬੂਰੀ ਆ, ਇੱਕ niliravi ਦੀ।
ਠੀਕ ਹੈ ਜੀ। ਹਾਂਜੀ।
ਜਿਵੇਂ ਸਾਹਮਣੇ ਬਸ ਸਕਰੀਨ ਤੇ ਦੇਖਦੇ ਬੂਰੀ ਕੱਟੀ ਦੰਦੋਂ ਪਹਿਲ ਬਿਲਕੁਲ ਖੀਰੀ, ਦੋ ਦੀ ਕੱਟੀ ਤਾਂ ਮੈਂ ਮੁਫਤ ਨਹੀਂ ਲੈਣੀ।
ਇੱਕ niliravi ਦੀ ਆ, ਆਹ ਕੱਟੀ ਬੂਰੀ ਹੈ ਨਾ ਜੀ, ਦੰਦੋਂ ਖੀਰੀ ਆ ਗਈ ਇਹ।
ਜੇ ਕੋਈ ਬਾਈ ਬਾਈ ਚਾਂਸ ਭੁਲੇਖੇ ਨਾਲ ਕਦੇ ਆ ਜੇ ਤਾਂ ਕਹਿਣਾ ਕੀ ਆ, ਕਿਉਂਕਿ ਦੋ ਦੀ ਕੱਟੀ ਮੰਨ ਕੇ ਚਲੋ ਜਿਹੜੀ ਪਹਿਲੇ ਹੀ ਦੋ ਦੰਦ ਗੱਭਣ ਹੋਣ ਤੋਂ ਪਹਿਲਾਂ ਹੀ ਤੋੜ ਗਈ, ਕਿਉਂਕਿ ਚੌਕੀ ਸਿੱਗੀ ਹੋ ਜੇ ਫਿਰ ਉਹਦੀ ਵੈਲਿਊ ਨਹੀਂ ਰਹਿੰਦੀ ਕੱਟੀ ਹੋਵੇ।
ਠੀਕ ਆ ਜੀ, ਵੱਖਰੀ ਗੱਲ ਹੈ। ਹੂੰ, ਫਿਰ ਵੈਲਿਊ ਨਹੀਂ ਰਹਿੰਦੀ ਗੀ ਵੀ, ਮਤਲਬ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਸਾਰਾ ਖੀਰੀਆਂ ਕੱਟੀਆਂ ਲੈਣੀਆਂ।
ਕਿਉਂਕਿ ਕੰਮ ਆਪਾਂ ਕਹਿੰਦੇ ਚਾਰ ਤਰੀਕੇ ਨਾਲ ਬੰਦਾ ਕੰਮ ਕਰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਨਾਲ, ਡੰਡੇ ਨਾਲ।
ਹਾਂਜੀ,
ਮੈਨੂੰ ਚਲੋ ਲਾਲਚ ਹਰੇਕ ਕੰਮ 'ਚ ਹੁੰਦਾ, ਮੇਨ ਗੱਲ ਸ਼ੌਂਕ ਆ।
ਹਰ ਇੱਕ ਨੂੰ ਹੁੰਦਾ ਸ਼ੌਂਕ ਜੀ।
ਜੋ ਆਪਣੇ ਮਨ ਦੇ ਅੰਦਰ ਸ਼ੌਂਕ ਆ ਤਾਂ ਆਪਾਂ ਚੀਜ਼ ਉਹ ਸ਼ੌਂਕ ਨਾਲ ਲੈਵਾਂਗੇ।
ਜੀ।
ਬਾਕੀ ਗੱਲ ਸੱਤ ਸਾਲ ਹੋ ਗਏ ਇਸ ਕੰਮ 'ਚ ਪਏ ਨੂੰ, ਪੰਜ ਸਾਲ ਦਾ ਵੀਡੀਓ ਵਗੈਰਾ YouTube ਦਾ ਕੰਮ ਵੀ ਹੋ ਗਿਆ ਆਪਣਾ, ਹਨਾ।
ਹਾਂਜੀ ਹਾਂਜੀ,
ਤੇ ਹੁਣ ਦੋ ਸਾਲ ਤੋਂ ਜ਼ਿਆਦਾ ਫੋਕਸ ਇਸੇ ਕੰਮ ਤੇ ਹੀ ਆ, ਇਸੇ ਕੰਮ ਤੇ ਹੀ ਆ।
ਇਸੇ ਕੰਮ ਤੇ ਆ।
ਹੋਰ ਡੇ ਬਾਈ ਡੇ ਆਪਾਂ ਕੰਮ ਵਧਾਉਣਾਗਾ।
ਠੀਕ ਆ, ਠੀਕ ਆ ਜੀ।
ਤੇ ਬਾਕੀ ਇੱਕ ਗੱਲ ਮੈਂ ਹੋਰ ਦੱਸਦਾ, ਮੇਰਾ ਕੰਮ ਆ ਥੋਕ ਦਾ ਕੰਮ।
ਹਾਂਜੀ ਜੀ,
ਜਦੋਂ ਮਰਜ਼ੀ ਇੱਥੇ ਆਓ, ਕੱਟੀ ਤੁਹਾਨੂੰ ਹਾਜ਼ਰ ਮਿਲੂ। ਜੇ ਕੋਈ ਵੀਰ ਕਹਿੰਦਾ ਵੀ ਮੈਨੂੰ ਸੌ ਕੱਟੀ ਚਾਹੀਦੀ ਹੈ, ਪੰਜਾਹ ਚਾਹੀਦੀਆਂ, ਤਾਂ ਦਸ ਵੀਹ ਦਿਨਾਂ 'ਚ ਉਹਨੀਆਂ ਇਕੱਠੀਆਂ ਕਰ ਦਾਂਗੇ ਤੇ ਮਾਰਕੀਟ ਰੇਟ ਦੇ ਵਿੱਚ।
ਉਹਨੇ ਪੂਰੀਆਂ ਕਰ ਦਿਆਂਗੇ। ਠੀਕ ਆ ਜੀ।
ਇਹ ਨਹੀਂ ਗੱਲ ਵੀ ਇਹਦੇ ਮੰਨ ਕੇ ਚੱਲ ਹੁਣ।
ਇੱਕ ਗੱਲ ਤੁਹਾਡੇ ਵਿੱਚ ਰੋਕੂ ਮੈਂ, ਕੋਈ ਕੱਟੀ ਆਪਣੇ ਕੋਲ ਇਹ ਦੱਸੋ ਵੀ ਕੋਈ ਆਪਾਂ ਰਿਕਾਰਡ ਹੀ ਦੱਸ ਕੇ ਦੇਣੀ ਜਾਂ ਨਾਰਮਲ ਕਹਿ ਕੇ ਵੇਚਣੀ, ਕੀ ਗੱਲਬਾਤ ਆਪਣੇ ਕੱਟੀਆਂ ਦੀ?
ਹਾਂਜੀ, ਚਾਹੇ ਮੇਰੇ ਕੰਨੇ ਮੋਦੀ ਦੀ ਆ ਜੇ, ਚਾਹੇ ਮਨਤੀ ਦੀ ਆ ਜੇ, ਮੈਂ ਤਾਂ ਇਹ ਗੱਲ ਕਹਿ ਕੇ ਦੇਣੀ ਆ ਬਾਂਦਰ ਦੀ ਆ ਇਹ ਸਰੇਆਮ ਜਮਾ।
ਹਾਂਜੀ ਹਾਂਜੀ। ਅੱਛਾ ਜੀ।
ਕੀ ਫਾਇਦਾ ਕੀ ਆ। ਹੁਣ ਇਹ ਕੱਟੀਆਂ ਗਈਆਂ, ਇਹ ਮੰਨ ਕੇ ਚਲੋ ਵੀ ਸਹੀ ਮੰਨ ਕੇ ਸੂਣ ਵਾਲੀ ਹੋ ਗਈਆਂ।
ਹੂੰ ਹੂੰ ਹੂੰ।
ਪਹਿਲਾਂ ਵਪਾਰੀ ਹਰੇਕ ਕੇ ਫਾਇਦਾ ਦੱਸ ਦਿੰਦਾ, ਨੁਕਸਾਨ ਨਹੀਂ ਦੱਸਦਾ।
ਹਾਂਜੀ
ਇਹਨਾਂ ਵਿੱਚੋਂ ਕੋਈ ਭਾਰ ਵੀ ਕੱਢ ਸਕਦੀ ਆ, ਕੋਈ ਡੂਢ ਲੱਖ ਦੀ ਬਣ ਸਕਦੀ ਆ, ਕੋਈ ਨੱਬੇ ਹਜ਼ਾਰ ਦੀ ਵੀ ਰਹਿ ਸਕਦੀ ਆ।
ਹਾਂਜੀ। ਹੂੰ, ਬਿਲਕੁਲ।
ਕਿਉਂਕਿ ਜੋ ਵੀ ਕੰਮ ਨਫੇ ਨਾਲ ਕਰਦੇ, ਨਫੇ ਨਾਲ ਪਹਿਲਾਂ ਘਾਟਾ ਜ਼ਰੂਰੀ ਆ ਸੋਚਣਾ।
ਪਹਿਲਾਂ ਨੁਕਸਾਨ ਮੰਨ ਕੇ ਚੱਲੇ।
ਹਾਂ ਨੁਕਸਾਨ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ।
ਬਿਲਕੁਲ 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 ਵੀਰੇ।
ਤੇ ਦੂਜੀ ਗੱਲ ਇਹ ਹੈਗੀ, ਜੇ ਆਪਾਂ ਕਹੀਏ ਜੀ ਵੀ ਆਪਾਂ ਰਿਕਾਰਡ ਵਾਲੀ ਕੱਟੀ ਲੈਣੀ ਆ, ਬਾਈ ਜੀ ਤੁਹਾਨੂੰ ਪੰਦਰਾਂ ਵੀਹ ਹਜ਼ਾਰ ਮਹਿੰਗੀ ਮਿਲੂਗੀ।
ਹੂੰ
ਕੱਟੇ ਵਪਾਰ ਕਰਦੇ ਨੈਟ ਦਾ ਯੁੱਗ ਪੰਜ ਛੇ ਸਾਲ ਹੋ ਗਏ, ਕੋਈ ਕਹਿੰਦਾ ਵੀ ਇਹ ਫਲਾਨੇ ਸਾਹਣ ਦੀ ਆ, ਇਹ ਧੌਂਕੇ ਦੀ ਆ, ਉਹ ਅੱਜ ਕਿੱਧਰ ਗਈਆਂ?
ਹੂੰ।
ਲੋਕਾਂ ਨੇ ਲੱਖ ਲੱਖ ਰੁਪਈਆ ਅੱਸੀ ਅੱਸੀ ਹਜ਼ਾਰ ਕੱਟੀਆਂ ਤੇ ਲਾਤਾ।
ਫੰਡਰ ਕੱਟਣ ਦਾ ਲਾਤਾ ਸੀਗਾ।
ਅੱਸੀ ਹਜ਼ਾਰ ਰੁਪਈਆ ਮੰਨ ਕੇ ਚੱਲੋ ਕੋਈ ਚੰਗੇ ਅਫਸਰ ਦੀ ਤਨਖਾਹ ਹੁੰਦੀ ਆ।
ਬਿਲਕੁਲ।
ਅਗਲਾ ਠਿੱਕਰੀ ਮ ਠਿੱਕਰੀ ਇਕੱਠੀ ਹੁੰਦੀ ਆ ਅੱਸੀ ਹਜ਼ਾਰ ਰੁਪਿਆ।
ਨਹੀਂ ਹੁੰਦੀ ਜੀ।
ਬੰਦਾ ਸੋਚ ਕੇ ਆਪਣੇ ਕੋਲ ਉਮੀਦ ਲੈ ਕੇ ਆਉਂਦਾ, ਕਿਉਂਕਿ ਕੋਈ ਵੀ ਕਿੱਤਾ ਜਿਹੜਾ ਬੰਦਾ ਕੰਮ ਕਰਦਾ, ਮੈਂ ਇਹ ਕਿੱਤਾ ਕਰਦਾ, ਮੈਨੂੰ ਇਹਦੇ ਚ ਓਹਲਾ ਪਤਾ ਵੀ ਇਹ 'ਚ ਪੰਜ ਦਾ ਓਹਲਾ ਕਿ ਦਸ ਦਾ ਕਿ ਵੀਹ ਦਾ ਓਹਲਾ।
ਹਾਂਜੀ। ਹਾਂ, ਬਿਲਕੁਲ ਬਿਲਕੁਲ।
ਉਹ ਕੰਮ ਦੇ ਵਿੱਚ ਉਹਨੂੰ ਓਹਲਾ, ਦੂਜਾ ਜਿਹੜਾ ਨਵਾਂ ਬੰਦਾ ਉਹਨੂੰ ਇਹ ਪਤਾ ਨਹੀਂ ਹੁੰਦਾ।
ਉਹਨੂੰ ਨਹੀਂ ਪਤਾ।
ਉਹ ਮੰਨ ਕੇ ਚੱਲੋ ਉਦੋਂ ਡਾਕੂ ਤਾਂ ਫਿਰ ਉਹੀ ਆ ਜਿਹੜਾ ਵੇਚਦਾ, ਉਹ ਡਾਕੂ ਹੋ ਗਿਆ ਨਹੀਂ ਹੋ ਗਿਆ।
ਹੂੰ ਹੂੰ ਜਿੰਦਾ।
ਪਰ ਰੱਬ ਤੋਂ ਡਰ ਕੇ ਕੰਮ ਕਰੋ, ਨਫਾ ਲਓ, ਕੰਮ ਕਰੋ।
ਹਾਂ, ਚਲੋ ਨਫਾ ਲਓ, ਜਾਇਜ਼ ਹੱਕ ਰੱਖ ਕੇ ਲਓ ਨਾ।
ਪਰ ਇਹ ਮੈਂ ਇਹ ਗੱਲ ਕਹਿ ਕੇ ਨਹੀਂ ਦਿੰਦਾ ਵੀ ਇਹਦੀ ਮਾਂ ਵੀਹ ਦਿੰਦੀ ਆ, ਤੀਹ ਦਿੰਦੀ ਆ।
ਹੂੰ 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 ਠੀਕ ਹੈ।
ਮੈਂ ਤਾਂ ਸਾਰਿਆਂ ਸਪਸ਼ਟ ਗੱਲ ਕਹਿਤੀ, ਇਹਦੀ ਸਾਰੀਆਂ ਬਾਂਦਰ ਦੀਆਂ, ਕੋਈ ਨਹੀਂ ਪਤਾ ਕਿਹੜੀ ਦੀ ਆ, ਪਰ ਇੰਨਾ ਪਤਾ ਵੀ ਜਿਹੜੀ ਇੱਥੇ ਆ ਗਈ ਇਹਨੇ ਨਫਾ ਦੇਣਾ ਆਪਾਂ ਨੂੰ, ਦੋ ਹਜ਼ਾਰ ਦੇ ਦੇ, ਤਿੰਨ ਹਜ਼ਾਰ ਦੇ ਦੇ, ਹਨਾ।
ਹੂੰ ਹੂੰ
ਉਹ ਚੀਜ਼ ਚਾਹੇ ਆਪਾਂ ਨੂੰ ਕੋਈ ਪੰਜਾਹ ਮੰਗੀ ਜਾਵੇ, ਚਾਲੀ, ਆਪਾਂ ਵਪਾਰ ਦੇ ਵਿੱਚ ਕਸਾਈ ਕਰਨੀ ਆ ਪੂਰੀ, ਆਪਣੀ ਆਪਣੀ ਕੱਪ ਤਾਂ ਘੱਟ ਤੋਂ ਘੱਟ ਕਰਨੀ ਆ।
ਵੀ ਜਿੰਨੀ ਘੱਟ ਤੋਂ ਘੱਟ ਰੇਟ ਮਿਲ ਜੇ ਆਪਾਂ ਨੂੰ।
ਬੁਰੇ ਦੇ ਘਰ ਤੱਕ ਜਾਣਾ ਜਾਵਾਂ, ਬੁਰੇ ਦੇ ਘਰ ਤੱਕ ਗਏ ਹੋਵਾਂਗੇ, ਫੇਰ ਆ ਕੇ ਬੰਦੇ ਨੂੰ ਕੱਟੀ ਦੇਵਾਂਗੇ ਆਪਾਂ।
ਜਮਾ। ਹੂੰ ਬਿਲਕੁਲ।
ਭਾਅ ਸਿਰ ਕੱਟੇ, ਜਿਵੇਂ ਹੁਣ ਆਹ ਕੱਟੀ ਦੇਖੋ ਸਾਹਮਣੇ, ਸਿੰਗ ਸੁੰਗ ਦੇਖੋ ਕੱਟੀ ਦਾ, ਹਨਾ।
ਹੂੰ ਹਾਂਜੀ।
ਤੇ ਥੱਲੇ ਥਾਂ ਤੁਹਾਨੂੰ ਪੂਰੇ ਓਕੇ ਆ ਜਾਵਾਂ, ਤੇ ਥੱਲੇ ਝੋਲੀ ਦੇਖੋ ਕੱਟੀ ਨੇੜੇ ਆ ਗਈ।
ਠੀਕ ਹੈ ਜੀ।
ਹੁਣ ਇਹਨੂੰ ਮੈਂ ਕਹਿਦਾ ਐਮ ਉਨੱਤੀ ਆ, ਆਹ ਦੇਖੋ ਲੈ, ਇਹ ਜੀ ਕੱਟੀ ਝੋਲੀ ਆ ਜੇ, ਜਿਹਦੇ ਘਰੇ ਇੱਕ ਮੱਝ ਖੜੀ ਆ ਵੱਡੀ ਸਾਰੀ, ਨਾਲ ਰਿਕਾਰਡ ਆ ਜੇ।
ਹੂੰ ਤਾਂ ਤੁਹਾਨੂੰ ਝੋਲੀ ਦਿਖਾ ਦਈਏ ਆਪਾਂ। ਹੂੰ ਹੂੰ ਬਸ ਬੱਲੇ ਬੱਲੇ ਫਿਰ ਤਾਂ।
ਇਹ ਕੱਟੀ ਸੱਤਰ ਹਜ਼ਾਰ ਦੀ, ਮਾਂ ਦਾ ਦੁੱਧ ਵੀਹ ਕਿਲੋ ਆ, ਪਰ ਆਪਾਂ ਕੱਟੀ ਇਹੋ ਜਿਹੀ ਕੱਟੀ ਦੇ ਦਾਂਗੇ, ਪਤਾ ਕਿੰਨੇ ਰੁਪਏ ਦੀ?
ਹਾਂ। ਹੂੰ
ਬੱਤੀ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਠੀਕ ਆ।
ਮੇਰੇ ਕੋਲ ਕੱਟੀ ਸਟਾਰਟ ਹੁੰਦੀ ਆ ਪੱਚੀ ਹਜ਼ਾਰ ਤੋਂ,
ਘੱਟ ਤੋਂ ਘੱਟ ਮੁੱਲ ਪੱਚੀ ਹਜ਼ਾਰ ਰੁਪਏ ਆਪਣੇ ਕੋਲੇ।
ਪੱਚੀ ਹਜ਼ਾਰ ਤੋਂ ਘੱਟ ਕੁਛ ਨਹੀਂ। ਇੱਕ ਕੱਟੀ ਵਿੱਚ ਹੈਗੇ ਪੱਚੀ ਥੱਲੇ ਵੀ ਜਮਾ, ਜਿਵੇਂ ਆਹ ਕੱਟੀ ਫਿਰਦੀ ਹੈਗੀ।
ਹਾਂਜੀ। ਅੱਛਾ ਜੀ।
ਹੁਣ ਮੰਨ ਕੇ ਚੱਲ ਇੱਕ ਕੱਟੀ ਹੈਗੀ, ਇਹ ਵੀ ਮੰਨ ਕੇ ਚੱਲ ਖਰੀਦ ਮੇਰੀ ਹੈਗੀ ਹੈਗੀ, ਮੰਨ ਕੇ ਚੱਲ ਵੀਹ ਤੋਂ ਥੱਲੇ ਖਰੀਦ ਹੈਗੀ, ਚੱਲ ਆਪਾਂ ਬਾਈ ਤੇਈ ਦੀ ਕੱਟੀ ਤਰ੍ਹਾਂ ਦੇ ਦਾਂਗੇ।
ਹਾਂ, ਜਾਂ ਪਿੱਛੇ ਥੋੜੀ ਹਲਕੀ ਫਿਰ। ਠੀਕ ਹੈ।
ਹੁਣ ਇਹ ਕੱਟੀ ਇੱਕ ਹੈਗੀ ਘੱਟ ਰੇਟ ਵਾਲੀ, ਹੁਣ ਵਾਲੇ ਵੀਰ ਕਰਨਗੇ, ਪਰ ਜ਼ਿਆਦਾਤਰ ਫੋਕਸ ਇਹ ਵੀ ਮੰਨ ਕੇ ਚਲੋ ਸੱਤ ਕੱਟੀਆਂ ਇਕੱਠੀਆਂ ਲੈਂਦੇ ਸੀ ਤਾਂ ਲੈਣੀਆਂ ਪੈ ਗਈਆਂ।
ਹੂੰ ਠੀਕ ਹੈ। ਠੀਕ ਹੈ ਜੀ।
ਨਹੀਂ ਜ਼ਿਆਦਾਤਰ ਤਾਂ ਮੈਂ ਕੱਟੀ ਖਰੀਦ ਜਿਹੜੀ ਕਰਦਾ ਆਪਦੀ ਪੱਚੀ ਤੀਹ ਪੈਂਤੀ ਚਾਲੀ ਤੱਕ ਮੇਰੀ ਖਰੀਦ ਹੁੰਦੀ ਆ, ਪੰਤਾਲੀ ਤੱਕ ਵੀ ਚਲੀ ਜਾਂਦੀ ਹੈਗੀ।
ਹੂੰ ਠੀਕ ਆ।
ਹੁਣ ਜੇ ਆਪਾਂ ਤੁਹਾਨੂੰ ਝੋਲੀ ਦਿਖਾਈਏ ਕੱਟੀ ਦੀ, ਇਹਨੇ ਮਾਂ ਦਾ ਦੁੱਧ ਆਪਾਂ ਨੂੰ ਨਾ ਆਪਾਂ ਮਾਂ ਦੇਖੀ ਆ, ਪਰ ਉਹ ਦੱਸਦੇ ਮਾਂ ਚੰਗੀ ਹੈਗੀ, ਮੰਨ ਕੇ ਚਲੋ, ਹਨਾ।
ਹੂੰ ਜਿਹੜੇ ਹਾਂ ਝੋਲੇ ਫਿਰ ਦੱਸਦੀ ਵੀ ਚੰਗੀ ਹੋਊਗੀ, ਮਾੜੀ ਤਾਂ ਕੱਢਦੀ ਨਹੀਂ।
ਜਿੱਦੇ ਨਿਕਲੇ ਚੰਗੇ ਪੱਠੇ ਪਾਲੇ ਬੰਦੇ ਨੇ, ਇਹ ਮਾੜੀ ਤੋਂ ਮਾੜੀ ਮਾੜੀ ਤੋਂ ਮਾੜੀ ਤੇਰਾਂ ਕਿਲੋ ਦੁੱਧ ਸਟਾਰਟਿੰਗ ਕਰੂਗੀ।
ਹਾਂ।
ਤੇ ਦੂਜੇ ਨੰਬਰ ਤੇ ਗੱਲ ਦੱਸਦਾ, ਅੱਜ ਦੋ ਹਜ਼ਾਰ ਪੱਚੀ ਚੱਲਦਾ, ਮੇਰੀ ਗੱਲ ਬੰਦੇ ਨੋਟ ਕਰ ਲੈਣ।
ਹੂੰ ਹੂੰ
ਜਿੱਦੇ ਦੋ ਹਜ਼ਾਰ ਸਤਾਈ ਅਠਾਈ ਹੋਇਆ ਪਾਕਿਸਤਾਨ ਵਾਲਾ ਕੰਮ, ਆਪਣੇ ਮੱਝ ਚਾਰ ਪੰਜ ਲੱਖ ਦੀ ਹੋਈ ਪਈ ਹੈ ਨਾ ਅੱਜ, ਦਰਮਿਆਨੀ ਮੈਂ ਅੱਜ ਲੱਖ ਰੁਪਏ ਦੀ ਆ,
ਹੂੰ ਜਮਾ। ਜਿਹੜੀ ਅੱਠ ਸੱਤ ਕਿੱਲੋ ਵਾਲੀ ਲੱਖ ਤੋਂ ਬਾਹਰ ਜਾਂਦੀ ਆ ਉਹ।
ਲੱਖ ਦੀ ਆ।
ਹਾਂ।
ਦਰਮਿਆਨੀ ਮੈਂ ਨੇ ਸਤਾਈ ਅਠਾਈ ਦੇ ਵਿੱਚ ਦੋ ਲੱਖ ਦੀ ਹੋਣਾਗਾ।
ਹੂੰ
ਮੱਝ ਰੇਂਜ ਚੋਂ ਬਾਹਰ ਨਿਕਲ ਗਈ। ਹਰ ਇੱਕ ਬੰਦਾ ਫੋਨ ਦਾ ਬਾਈ ਤੋਕੜ ਮੈਂ ਲੈ ਲਈਏ, ਤੋਕੜ ਗਾਂ ਲੈ ਲਈਏ, ਤੋਕੜ।
ਹੂੰ
ਉਹ ਕਿਉਂ ਕਰਦੇ ਆ? ਕਿਉਂਕਿ ਉਹਨਾਂ ਦਾ ਬਜਟ ਨਹੀਂ ਦਿਆ, ਬਜਟ ਤੋਂ ਬਾਹਰ ਹੋ ਗਈ ਗੱਲ ਜਮਾ।
ਬਾਈਟਰ ਸੱਜਣ ਵਾਲਾ ਰਿਹਾ ਨਹੀਂ ਉਹਨਾਂ ਕੋਲੇ। ਹੂੰ
ਇਹ ਇੱਕ ਤਰ੍ਹਾਂ ਦੀ ਆਪਣੀ ਐਫ ਡੀ ਆ। ਆਹ ਕੱਟੀਆਂ ਫਿਰਦੇ, ਮੇਰਾ ਪੈਸਾ ਮੇਰੇ ਘਰੇ ਗੇਟੋਂ ਅੰਦਰ ਬੈਠਾ, ਜੇ ਮੰਨ ਲਓ ਕੋਈ ਖੋਲ੍ਹਣ ਨੂੰ ਡਾਂਗਾ ਖਾਊਗਾ, ਚੋਰ ਤਾਂ ਵੱਜੂਗਾ।
ਬਿਲਕੁਲ। ਹੂੰ ਹੂੰ ਬਿਲਕੁਲ। ਚੋਰ ਤਾਂ ਵੱਜੂਗਾ।
ਇਹ ਜੇ ਆਪਾਂ ਕਿਸੇ ਨੂੰ ਪੈਸਾ ਵਿਆਜੂ ਦੇ ਦਈਏ ਨਾ ਤਾਂ ਉਹ ਟਾਈਮ ਰਿਹਾ, ਠੀਕ ਹੈ ਨਾ ਗੱਲ।
ਹਾਂ।
ਇਹ ਇੱਕ ਤਰ੍ਹਾਂ ਦੀ ਆਪਣੀ ਐਫ ਡੀ, ਆਪਾਂ ਤਾਂ ਕਹਿੰਦੇ ਪਾਲੋ ਇਹਨਾਂ ਨੂੰ ਜਮਾਂ।
ਹੂੰ
ਤੂੰ ਮੰਨ ਲਓ ਮੇਰੇ ਘਰੇ ਅੱਜ ਸਤਾਈ ਅਠਾਈ ਕੱਟੀਆਂ ਗਈਆਂ, ਇਹ ਅਠਾਈ ਕੱਟੇ ਚਲੋ ਨਾ ਵੀ ਕਿ ਤਿਆਰ ਹੋ ਗਈ, ਕਿੰਨੇ ਰੁਪਈਏ ਦੀਆਂ ਇਹਨਾਂ ਨੇ ਖਾਣਾ ਸੌ ਸੌ ਕਰਕੇ ਆ।
ਬਿਲਕੁਲ। ਵਾਧੂ।
ਚਲੋ ਘਰੇ ਬਣ ਕੇ ਚਲੋ ਵੀ ਸਾਰਾ ਕੁਛ ਆਪਣੇ ਕੋਲ ਜ਼ਮੀਨ ਜਾਇਦਾਦ ਉਹਨਾਂ ਸਿਸਟਮ ਹੈਗਾ ਇਹਨਾਂ ਤੂੜੀ ਤਾਂ ਇਹਨਾਂ ਦਾ, ਹਨਾ।
ਹਾਂ, ਖਾਣਾ ਉਹੀ ਵੀਹ ਵੀਹ ਪੰਜਾਹ ਰੁਪਏ ਕਰਕੇ ਖਾਣਾ ਗਾ ਜਾਂ ਮਿਹਨਤ ਬਸ। ਹੂੰ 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 ਤੂੜੀ ਬਹੁਤ ਮੰਦੀ ਆ।
ਬਾਕੀ ਤੂੜੀ ਰੇਟ ਤਾਂ ਦੋ ਸੌ ਰੁਪਈਆ ਅੱਜ ਆਪਾਂ ਕਹਿੰਦੇ ਤੂੜੀ ਨਹੀਂ ਵੇਚਦੀ, ਇਹਨਾਂ ਨੂੰ ਖਵਾ ਲਓ ਜਮਾਂ।
ਹੂੰ ਹੂੰ ਠੀਕ ਹੈ।
ਤੇ ਬਾਕੀ ਹੁਣ ਜਿਵੇਂ ਆਹ ਕੱਟੀ ਹੈਗੀ, ਇਹ ਗੱਭਣ ਹੈਗੀ, ਇਹ ਕੱਟੀ ਜਿਹੜੀ ਵੱਡੀ ਗੱਭਣ ਹੋਈ ਕਰਕੇ ਹਨਾ, ਇਹਨੇ ਦੰਦ ਨਹੀਂ ਪਟਾਈ, ਇਹਦੇ ਮੈਂ ਦੰਦ ਨਹੀਂ ਦੇਖੇ।
ਹੂੰ ਅੱਛਾ ਜੀ। ਹਾਂ, ਅੱਛਾ, ਚਲੋ ਗੱਭਣ ਦੇ ਚੈੱਕ ਪਾਸਾ ਤਾਂ ਹੁਣ ਇਹ।
ਇਹ ਮੇਰੇ ਖਿਆਲ ਦੁੱਧ ਦੁੱਧ ਜਾਂਦੀ ਚੈੱਕ ਪਾਸ ਚੈੱਕ ਕਰਵਾ ਲਈ ਡਾਕਟਰ ਤੋਂ ਕੱਲ ਆਪਾਂ।
ਹੂੰ, ਠੀਕ ਹੈ,
ਤਿੰਨ ਮਹੀਨੇ ਤੋਂ ਉੱਪਰ ਦੀ ਆ, ਤਿੰਨ ਮਹੀਨੇ ਡਾਕਟਰ ਕਹਿੰਦਾ ਪੰਜ ਸੱਤ ਦਿਨ ਉੱਪਰ ਆ।
ਠੀਕ ਹੈ।
ਮੈਨੂੰ ਨਹੀਂ ਪਤਾ ਇਹ ਮੋਦੀ ਦੀ ਆ, ਇਹਦੇ ਕਿਹੜਾ ਲੱਗਿਆ ਕਿਹੜਾ ਨਹੀਂ ਲੱਗਿਆ, ਪਰ ਇਹਦੇ ਢਿੱਡ ਦੇ ਵਿੱਚ ਬੱਚਾ ਹੈਗਾ ਗਾ, ਗੱਭਣ ਹੈਗਾ।
ਹੂੰ, ਠੀਕ ਹੈ। ਗੱਭਣ ਹੋ ਗਈ ਤਿੰਨ ਦੀ, ਜਿਹੜਾ ਲੈ ਕੇ ਜਾਊ।
ਤੇ ਗੱਭਣ ਆਪਾਂ ਦੇਵੇਂ ਪਤਾ ਕਿੰਨੇ ਚ?
ਹੂੰ,
ਸੱਠ ਹਜ਼ਾਰ ਚੋਂ ਸੋਢ ਸੱਪਾ ਕਰਾਂਗੇ, ਸੱਠ ਹਜ਼ਾਰ ਦੇ ਵਿੱਚੋਂ।
ਅੱਛਾ, ਠੀਕ ਆ। ਇਹਨੂੰ ਮਾੜਾ ਕੱਢੂਗਾ ਇੱਧਰ, ਦਿਖਾ ਦੀ ਸਮਾਰ ਕੇ ਆਪਾਂ।
ਉਹ ਚ ਡੰਡਾ ਲੈ ਕੇ
ਕੱਦ ਕਾਠ ਬਹੁਤ ਆ ਮਿੱਤਰੋ। ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਬਾਕੀ ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਉਹ ਬੇਸ਼ੱਕ ਜਦੋਂ ਮਰਜ਼ੀ ਤਸੱਲੀ ਕਰਕੇ ਲੈ ਜੇ। ਕੱਦ ਕਾਠ ਝੋਟੇ ਦਾ ਪੂਰਾ ਫੁੱਲ ਹੈ।
ਉਹ ਡੰਡਾ ਲੈ ਕੇ ਆ,
ਬਾਕੀ ਨੂੰ ਬਾਈ ਬਾਹਰ ਕੱਢ ਦੋ, ਆਪਾਂ ਤੁਹਾਨੂੰ ਸਾਰਿਆਂ ਕੱਟ ਨਿਗਾਹ ਮਰਵਾ ਦੇਣਾਗਾ।
ਕੱਢ ਦੇ ਇਧਰ ਨੂੰ।
ਤੀਹ ਕੱਟੀਆਂ ਘੱਟੋ ਘੱਟੋ ਘੱਟ ਬਾਈ ਕੋਲੇ ਵਿਕਾਊ ਹੈ।
ਅਠਾਈ ਕੱਟੀਆਂ ਖੜੀਆਂ ਪੂਰੀਆਂ ਹਾਜ਼ਰ ਆਪਣੇ ਕੋਲ।
ਅਠਾਈ ਕੱਟੀਆਂ, ਜਿਨ੍ਹਾਂ 'ਚ ਦੋ ਕੱਟਿਆ ਤੁਹਾਨੂੰ ਮਿਲ ਜਾਣਗੇ। ਲੈ ਇੱਥੋਂ ਨਿਗਾਹ ਮਾਰੋ ਕੱਟੀ ਜਾ।
ਤੋ ਦੇਖੋ ਜਮਾ ਝੋਟੀ ਕਿਆ ਬਾਤਾਂ, ਜਿੱਦਣ ਉਹਨੇ ਤਿਆਰ ਹੋਣਾ ਖਾ ਪੀ ਕੇ ਹੋਰ ਭਰ ਗਈ ਇਹ।
ਹੂੰ, ਹਾਂ,
ਇਹ ਚਾਹੇ ਦੁੱਧ ਸੱਤ ਕਿਲੋ ਦੇਵੇ, ਚਾਹੇ ਦਸ ਦੇਵੇ, ਚਾਹੇ ਪੰਦਰਾਂ ਦੇਵੇ, ਠੀਕ ਹੈ ਨਾ ਗੱਲ।
ਉਹ ਤਾਂ ਵੱਖਰੀ ਗੱਲ ਹੈ।
ਪਰ ਇਹਦੀ ਕੀਮਤ ਲੱਖ ਰੁਪਏ ਤੋਂ ਰੁਪਈਆ ਘੱਟ ਨਹੀਂ ਹੋਣੀ।
ਹਾਂ, ਲੱਖ ਤੋਂ ਘੱਟੋ ਘੱਟ ਨਹੀਂ ਹੋ।
ਬਣਿਆ ਬਣਾਈ ਮੰਨ ਕੇ ਚੱਲੋ ਰਿੰਨੀ ਰੰਨਿਆਈ ਖੀਰ ਆ, ਵਿੱਚ ਕਾਜੂ ਬਦਾਮ ਅਸੀਂ ਪਾ ਕੇ ਦੇ ਤੇ ਤੇ ਖਾਣ ਵਾਲਾ ਚਾਹੀਦਾ ਇਹਨੂੰ ਜਮਾ।
ਠੀਕ ਹੈ। ਹੂੰ, ਹੁਣ ਤਾਂ ਮਤਲਬ ਕੁਛ ਨਹੀਂ ਸਾਂਭਣੀ ਲਿਆ ਕੇ ਬੰਦੇ ਨੇ ਛੇ ਸੱਤ ਮਹੀਨੇ।
ਅੱਜ ਦੇ ਟਾਈਮ ਦੇ ਵਿੱਚ ਸੋਨਾ ਖਰੀਦ ਲਓ, ਜਿਹੜੇ ਬੰਦਿਆਂ ਨੇ ਸਵਾਲ ਦੋ ਸਾਲ ਪਹਿਲਾਂ ਸੋਨਾ ਖਰੀਦਿਆ ਸੀ ਕੀਮਤ ਕਿੱਥੇ ਜਾ ਵੜੀ, ਜਿਨ੍ਹਾਂ ਨੇ ਜ਼ਮੀਨ ਖਰੀਦੀ ਸੀ ਉਹਦੀ ਕੀਮਤ ਦੁੱਗਣੀ ਹੋ ਗਈ, ਹੋ ਗਈ ਨਹੀਂ ਹੋ ਗਈ।
ਹਾਂ ਹਾਂ, ਹੂੰ ਹੂੰ, ਦੁੱਗ ਦੁੱਗਣੇ ਹੋ ਗਏ।
ਤੀਜੀ ਚੀਜ਼ ਆ ਕੱਟੀ ਆ, ਇਹ ਵੀ ਸੋਨਾ ਜ਼ਮੀਨ ਤੇ ਕੱਟੀ, ਰਾਤ ਨੂੰ ਸੁੱਤੇ ਪਏ ਪੈਸੇ ਵੱਧਦੇ ਆਪਣੇ।
ਹਾਂ, ਹੂੰ,
ਆਪਾਂ ਸੁੱਤੇ ਪਏ ਪੈਸਾ ਆਪਣਾ ਗਰੋ ਹੁੰਦਾ, ਪੈਸਾ ਵਧੀ ਜਾਂਦਾ।
ਇਹ ਇਹ ਵੱਧ ਰਹੇ ਆ। ਹੂੰ,
ਸ਼ੋਰੂਮ ਜੋ ਟਰੈਕਟਰ ਕਢਾ ਲਓ, ਗੱਡੀ ਕਢਾ ਲਓ, ਡੈਕ ਲਵਾ ਲਓ, ਕੁਛ ਕਰਾ ਲਓ, ਉਹਦੀ ਕੀਮਤ ਘਟ ਗਈ।
ਕੱਟਣੇ ਸ਼ੋਰੂ ਹੀ ਬਾਹਰ ਆਈ।
ਟਰੈਕਟਰ ਵੇਚਣ ਜਾਂਦੇ ਆਪਾਂ ਮੰਡੀ ਤੇ ਕੀ ਕੁਛ ਹੁੰਦਾ, ਦੋ ਦੋ ਤਿੰਨ ਤਿੰਨ ਪਾਏ ਹੁੰਦੇ ਹੈਗੇ ਜਾਂਦੇ, ਉਹ ਕੀਮਤ ਘਟ ਗਈ ਨਾ, ਉਹ ਕੀਮਤ ਘਟ ਜਾਂਦੀ ਹੈ।
ਹਾਂ ਹਾਂ, ਬਹੁਤ। ਹਾਂ ਹਾਂ, ਘਟ ਗਈ ਉਹਨਾਂ ਦੀ। ਇਹਨੇ ਮਤਲਬ ਚੌਵੀ ਘੰਟੇ ਸੂਈ ਚੱਲਣੀ ਇਹਨਾਂ ਦੀ।
ਇਹ ਸੁੱਤੇ ਪਏ ਵਧੀ ਜਾਂਦੀਆਂ ਇਹ।
ਹੂੰ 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 ਹੂੰ,
ਇਹ ਹਕੀਕਤ ਗੱਲ ਆ ਗਈ, ਕਹਿਣ ਦੀ ਗੱਲ ਨਹੀਂ। ਪਰ ਜੇ ਆਪਾਂ ਮਾਰਕੀਟ ਰੇਟ ਦੇ ਵਿੱਚ ਹਨਾ ਕੱਟੀਆਂ ਲੈਂਦੇ ਹੈਗੇ, ਜਿਵੇਂ ਹੁਣ ਆਹ ਕੱਟੀਆਂ ਦੇਖੋ, ਝੋਲੇ ਝਾਣੇ ਦੇਖੋ ਯਾਰ, ਕਿਆ ਬਾਤ ਹੈ ਕੱਟੀਆਂ ਦੀ ਲੈ।
ਹਾਂਜੀ। ਹੂੰ ਹੂੰ, ਚੰਗੇ ਥਣ ਨੇ।
ਹੁਣ ਇਹ ਕਹੇ ਜੇ ਆਪਾਂ ਮੋਦੀ ਦੀ ਆ, ਉਹਦੀ ਆ ਹਨਾ,
ਹੂੰ, ਲੈ ਦੇਖੋ ਝੋਲੀ ਝੋਲੀ ਚੰਗੀ ਹੈ। ਹੂੰ, ਜਿਵੇਂ ਆਹ ਕੱਟੀ ਆ ਗਈ, ਇਹ ਕਿੰਨੀ ਕੁ ਲਗਭਗ ਕਿੰਨੀ ਕੁ ਉਮਰ ਦੀ ਹੋਊ ਇਹ?
ਉਹ ਛੋਟੀ ਕੱਟੀ।
ਨਹੀਂ, ਆਹ ਆਹ ਗਈ ਵਿਚਾਲੇ ਖੜੀ ਕਾਲੀ।
ਅੱਛਾ ਆਹ ਵਾਲੀ, ਇਹ ਕੱਟੀ ਅੰਦਾਜ਼ਾ ਉਮਰ ਹੋ ਗਈ ਇਹਦੀ ਤੇਰਾਂ ਚੌਦਾਂ ਤੇਰਾਂ ਤੇਰਾਂ ਮਹੀਨੇ, ਸਵਾ ਕੁ ਸਾਲ ਦੀ ਹੈਗੀ ਆ ਕੱਟੀ ਜਮਾ।
ਹਾਂ, ਮੂਹਰੇ ਖੜੀ ਹੈ, ਸਵਾ ਕੁ ਸਾਲ ਦੀ ਮੰਨ ਲਈ ਮੋਟੀ ਭਾਸ਼ਾ 'ਚ। ਠੀਕ ਆ।
ਤੇ ਬਾਕੀ ਦਿਨ ਥਣ ਦੇਖੋ ਕੱਟੀ ਦੇ, ਥਣ ਦਿਖਾ ਦਿਓ,
ਹੂੰ, ਥਣ ਆਪਾਂ ਤੁਹਾਨੂੰ ਦਿਖਾ ਦੀ। ਕੱਟੀ ਮਿੱਤਰੋ ਬੜੀ ਸ਼ੌਕੀਨ ਹੈ। ਲੈ ਫਿਰ ਆਪਾਂ ਗੱਲ ਕਹਿਣ ਦੀ ਨਹੀਂ ਹੈਗੀ, ਅਸੀਂ ਥਣ ਥਣ ਦੇਖ ਨੋਟ ਕਰੋ।
ਝੋਲੀ ਦੇਖੋ ਇਹਦੀ ਕਿਆ ਬਾਤ ਆ।
ਹੂੰ, ਚਾਰੇ ਐ ਨਿਖੜਵੇਂ ਆ। ਤੇ ਘੱਟ ਤੋਂ ਘੱਟ ਦਾ ਰੇਟ ਆਪਾਂ ਦੱਸਤਾ ਵੀ ਪੱਚੀ ਹਜ਼ਾਰ ਰੁਪਏ, ਮਤਲਬ ਪੱਚੀ ਤੋਂ ਬਾਹਰ ਬਾਹਰ ਲੈ ਗਏ।
ਹਾਂਜੀ ਹਾਂਜੀ, ਹਾਈਐਸਟ ਜਿਵੇਂ ਆਪਾਂ ਵੱਡੀਆਂ ਗੱਡੀਆਂ ਦਿਖਾ ਦਿੰਦੇ ਹੁਣ, ਜ਼ਿਆਦਾ ਮੇਰੇ ਕੋਲ ਮੈਕਸਿਮਮ ਸੌਦੇ ਹੈਗਾ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ
ਤੇ ਹਾਈਐਸਟ ਰੇਟ ਕਿੰਨਾ ਹੈ? ਹਾਂ, ਜਿਹੜੇ ਆ ਵੱਧ ਸੌਦੇ ਆਪਣੇ ਕੋਲੇ।
ਵੱਧ ਸੌਦੇ ਹੈਗੇ।
ਹਾਂਜੀ।
ਜਿਵੇਂ ਹੁਣ ਇਦਾਂ ਦੀ ਕੱਟੀ ਆ ਗਈ ਵੱਡੀ ਆ, ਗੱਭਣ ਹੋਣ ਦੇ ਕਾਬਲ ਸਿੰਘ ਨੂੰ ਕੁੰਡਾ ਜਾਵਾਂ, ਇਹ ਚਾਲੀ ਦੇ ਵਿੱਚੋਂ ਮਾਨਦਾਨ ਹੋ ਜਾਣਗੇ।
ਹੂੰ, ਜਿਹੜੀ ਆ ਆ ਵਿਚਾਲੇ ਫਿਰਦੀ ਆ।
ਹਾਂ, ਜਿਹੜੀ ਆ ਬਰਾਊਨ ਬਾਲ ਜੇ ਜਾਂਦੀ ਹੈਗੀ।
ਹੂੰ, ਹਾਂ ਹਾਂ, ਲਾਲੀ ਥੋੜੀ ਮਾਰਦੀ ਆ। ਕੱਟੀ ਪੂਰੀ ਵੱਡੀ ਆ ਮਿੱਤਰੋ।
ਹਾਂਜੀ ਹਾਂਜੀ। ਤੇ ਇੱਕ ਆ ਜਿਵੇਂ ਬੂਰੀ ਆ ਬਾਈ, ਬੂਰੀ ਕੱਟੀ ਕੱਟੀ ਹੁਣ ਜਿਵੇਂ ਆਹ ਕੱਟੀਆਂ ਆ ਗਈਆਂ, ਇਹੋ ਜਿਹੀਆਂ ਕੱਟੀਆਂ ਆ ਜਾਣਗੀਆਂ ਬੱਤੀ ਤੇਤੀ ਬੱਤੀ ਹਜ਼ਾਰ ਦੇ ਘਰਾਂ ਦੇ ਵਿੱਚ।
ਤੇ ਠੀਕ ਹੈ। ਹੂੰ ਹੂੰ,
ਸਿੰਘ ਸੁੰਗ ਦਿਖਾ ਦਿਓ ਕੱਟੀ ਦਾ, ਕਿਆ ਪਤਾ।
ਠੀਕ ਹੈ ਜੀ। ਹੂੰ, ਹਾਂਜੀ
ਇੱਕ ਚੀਜ਼ ਮੈਂ ਹੋਰ ਦੱਸਦਾ, ਵਿੱਚ ਬੰਦੇ ਨਾ ਮੰਨ ਕੇ ਚੱਲ ਵੀ ਕੋਲੇ ਆ ਜਾਣ, ਕੋਲੇ ਆ ਕੇ ਰੇਟ ਉਹ ਸਿਸਟਮ ਨਾਲ ਪਤਾ ਲੱਗਣਾ ਕਿ ਯਾਰ ਮੰਨ ਕੇ ਚੱਲ ਭੁਲੇਖਾ ਖਾ ਜੀ ਆਪਾਂ ਨਹੀਂ ਪਤਾ ਲੱਗਦਾ ਹਨਾ।
ਹਾਂਜੀ, ਵੀ ਕਿਵੇਂ ਵੱਧ ਘੱਟ ਲੱਗੀ ਕਿਸੇ ਭਰਾ ਨੂੰ।
ਹਾਂਜੀ, ਪਰ ਇਹ ਨਹੀਂ ਗੱਲ ਮੰਨ ਕੇ ਚੱਲ ਵੀ ਤੁਹਾਨੂੰ ਜੇ ਹੁਣ ਮੈਂ ਕਹਿ ਬੱਤੀ ਦਿੱਤੀ, ਜੇ ਤਾਂ ਦੋ ਚਾਰ ਦਿਨਾਂ 'ਚ ਬੰਦਾ ਆ ਕੇ ਠੀਕ ਆ।
ਹਾਂ ਹਾਂ,
ਹੁਣ ਬੰਦਾ ਦੋ ਮਹੀਨੇ ਵਧਾ ਕੇ ਕਹੇ ਕੱਟੀ ਜਾ ਖੜ ਜੇ ਇਹ ਬੱਤੀ ਉਹ ਖਾਣਾ ਹੀ ਆ ਬਾਈ ਇਹਨੇ।
ਵੀ ਬੱਤੀ ਵਾਲੀ ਉਹੀ ਲੈ ਕੇ ਆ। ਹਾਂ ਹਾਂ, ਬੂਰੀ ਮਤਲਬ ਖੀਰੀ ਝੋਟੀ ਹੈ।
ਹੁਣ ਉਹ ਬੂਰੀ ਝੋਟੀ ਦਿਖਾਓ ਉਹਦੀ, ਖੀਰੀ ਝੋਟੀ ਜਮਾ।
ਤੇ ਪੈਰਾਂ ਪੂਰਾ ਦਾ ਨਿਸ਼ਾਨ ਦੇਖੋ ਚਾਰਾਂ ਦੇ ਇਹਦੇ।
ਹੂੰ, ਖਾ ਕੇ ਦੇ ਗਾਹਾਂ ਨੂੰ ਇੱਧਰ ਮੈਂ ਕੱਢ ਦੇ ਨਾਲ ਇਹਨੂੰ।
ਤੇ ਬਾਕੀ ਮੇਨ ਗੱਲ ਜਿਹੜੀ ਝੋਲੀ ਆ, ਮੈਂ ਇਹ ਕਰਦਾ ਚਾਹੇ ਮੂਹਰੇ ਬੰਦਾ ਕਹੀ ਜਾਵੇ ਕਾਸੇ ਦੀ ਆ ਕਾਸੇ ਦੀ ਆ, ਇਹ ਝੋਲੀ ਦੇਖੋ, ਝੋਲੀ ਦਿਖਾ ਜੀ ਕੋਲੇ ਹੋ ਕੇ ਖੁਰ ਕੇ ਕਰ ਮੂਹਰੇ ਹੋ ਜਾ।
ਹੂੰ ਹਾਂ, ਰੋਕੀ ਮਰ ਮੂਹਰੋਂ ਕੱਟੀ। ਹਾਂ, ਤੁਹਾਨੂੰ ਦਿਖਾ ਦਿੰਦਾ ਮਿੱਤਰੋ।
ਸਿੰਗ ਸੁੰਗ ਦੇਖੋ ਝੋਟੀ ਦਾ ਹਨਾ, ਚਾਰੇ ਪੈਰ ਚਿੱਟੇ, ਇਹ ਹੁਣ ਆਪਾਂ ਚੰਗਾ ਸੀਮਨ ਵਰਤਾਂਗੇ।
ਹਾਂ। ਹੂੰ ਥਾਣ ਦੇਖੋ ਜੀ, ਪੂਰੇ ਐਨ ਨਿਖੜਵੇਂ ਲੱਗੇ ਹੋਏ ਦੇਖ।
ਥਣ ਦੇਖੋ ਥੱਲੇ
ਹੂੰ, ਇਹ ਜਿਵੇਂ ਝੋਲੀ ਗੱਭਣ ਹੁੰਦੀ ਨਾ ਵੀਰੇ।
ਜਮਾ, ਕਿਆ ਬਾਤਾਂ, ਝੋ ਝੋਲੀ ਪੋਲੀ ਆ, ਇਹ ਨਹੀਂ ਗੱਲ ਆ।
ਹੂੰ ਠੀਕ ਹੈ।
ਦੇਖੋ ਝੋਲੀ ਦੇਖੋ ਕਿੰਨੀ ਪੋਲੀ, ਸੂਹ ਦੇ ਨਿਸ਼ਾਨ ਆ ਜਮਾ ਹਨਾ।
ਹਾਂ, ਢਿੱਲ ਪਈ ਆ ਪੂਰੀ। ਹੂੰ
ਇਹਦੇ ਮੰਨ ਕੇ ਚੰਗਾ ਸੀਮਨ ਰੱਖ ਕੇ ਮੂਹਰੇ ਦੁੱਧ ਛੱਡ ਦਿਓ ਬੱਚੇ ਨੂੰ, ਬਰੀਡ ਆਪੀ ਬਰੀਡ ਆਪੀ ਤਿਆਰ ਹੋ ਜਾਣੀ ਹੈ।
ਬੱਚਾ ਚਾਹੇ ਮਰਜ਼ੀ ਲੈ, ਬੱਚਾ ਲੈ ਲਓ ਚਾਹੇ ਮਰਜ਼ੀ।
ਤੇ ਬਾਕੀ ਹੋਰ ਗੱਲ, ਜਿਹੜੇ ਕੱਟੇ ਮੇਰੇ ਘਰੋਂ ਜਾਂਦੇ ਬੱਚੇ, ਬਹੁਤ ਬੰਦੇ ਦੱਸਦੇ ਗੱਭਣ ਵੀ ਨਿਕਲ ਜਾਂਦੇ ਆ।
ਠੀਕ ਹੈ। ਅੱਛਾ ਜੀ, ਉਹਦਾ ਕੀ ਉਹਦਾ ਕੀ ਕਾਰਨ ਹੈ ਗੱਭਣ ਦਾ?
ਉਹ ਕੱਟਾ ਕੱਟਾ ਵਿੱਚ ਫਿਰਦਾ ਆਪਣਾ
ਕੱਟਾ ਤੁਹਾਨੂੰ ਦਿਖਾ ਦਿੰਦੇ, ਇਧਰਲੇ ਪਾਸੇ ਫਿਰਦਾ।
niliravi ਦਾ ਲੰਡੇ ਸਾਹਣ ਦਾ ਬੱਚਾ ਹੈਗਾ, ਲਿਆ ਵਿੱਚ ਕੱਢ ਕੇ ਬਾਹਰ ਨੂੰ।
ਠੀਕ ਹੈ ਜੀ।
ਹੁਣ ਆਪਣੇ ਤੋਂ ਬਲਾਡੇ ਦਾ ਬੰਦਾ ਲੈ ਕੇ ਜੀ ਕੱਟੀਆਂ ਛੱਬੀ ਨਵੰਬਰ ਨੂੰ, ਤੇ ਕੱਟਾ ਹੁਣ ਵਿੱਚ ਫਿਰਦਾ।
ਬਾਈ ਦਾ ਝੋਟਾ। ਹਾਂਜੀ।
ਮੈਨੂੰ ਉਹਦਾ ਹੋ ਗਿਆ ਤਿੰਨ ਤਰੀਕ ਨੂੰ ਫੋਨ ਆਇਆ ਸੀਗਾ, ਕਹਿੰਦਾ ਲੋਕਾਂ ਦੋ ਕਹਿੰਦਾ ਵਧਾਈਆਂ ਤੈਨੂੰ ਬਈ ਗੱਭਣਾਂ ਨਿਕਲ ਗਈਆਂ।
ਅੱਛਾ ਜੀ। ਅੱਛਾ, ਇੱਥੋਂ ਆਪਾਂ ਖਾਲੀ ਕਰਕੇ ਦਿੱਤੀਆਂ ਤੇ ਪਤਾ ਲੱਗਿਆ ਨਹੀਂ ਆਪਾਂ ਨੂੰ।
ਹੁਣ ਹੁਣ ਰਾਤ ਨੂੰ ਸਾਹਣ ਫਿਰਦਾ, ਆਪਾਂ ਕਿਹੜਾ ਬੰਨਣਾ ਇਹ ਇਹ ਵਿੱਚ ਹੀ ਫਿਰਦਾ ਤੇ ਰਾਤ ਨੂੰ ਆਪਾਂ ਸੁੱਤੇ ਫਿਰਦੇ ਫਿਰਦੇ ਆਪਾਂ।
ਹੂੰ, ਬੰਨ।
ਮੈਂ ਤਾਂ ਹੁਣ ਘੰਟਾ ਵਿੱਚ ਇਹਨਾਂ ਦੀ ਵੀਡੀਓ ਬਣਾਉਣ ਲੱਗਿਆ।
ਠੀਕ ਹੈ।
ਇਹ ਹੁਣ ਕੀ ਪਤਾ ਜਿਹੜੀ ਸਾਲ ਝੋਟੀ ਹੀਟ ਚ ਹੋਊਗੀ ਜਮਾਂ।
ਹੂੰ, ਤਾਂ ਗੱਭਣ ਹੋਏ ਇਹਨਾਂ ਨੇ।
ਹੁਣ ਆਪਾਂ ਇੱਕ ਚੀਜ਼ ਮੈਂ ਹੋਰ ਦੱਸਦਾ ਮੋਟੀ, ਆਪਾਂ ਕਹਿੰਦੇ ਵੀ ਕੰਮ ਹੈ ਨਹੀਂ ਆਪਣੇ, ਖੁਦਕੁਸ਼ੀ ਜ਼ਿਮੀਂਦਾਰਾਂ ਦੇ ਕਰਜ਼ਾ ਚੜ ਗਿਆ।
ਹਾਂਜੀ ਹਾਂਜੀ।
ਆਪਣੇ ਗੁੱਜਰ ਭਰਾ ਪਸ਼ੂ ਰੱਖਦੇ ਆ, ਕਦੇ ਖੁਦਕੁਸ਼ੀ ਕਰੀ ਦੇਖੀ ਉਹਨਾਂ ਨੇ?
ਕਦੇ ਵੀ ਨਹੀਂ।
ਇਹ ਗੱਲ ਨੋਟ ਕਰਿਓ ਗੱਲ ਜਮਾ।
ਹਾਂ,
ਗੁੱਜਰਾਂ ਕੋਲੇ ਆਪਣਾ ਭਰਾਵਾਂ ਕੋਲ ਕੋਲ ਕੱਲਾ ਰਹਿਣ ਜੋਗਾ ਡੇਰਾ ਹੀ ਹੁੰਦਾ, ਅੱਧਾ ਕਿੱਲਾ ਮੰਨ ਲਓ ਖਰੀਦਦਾ ਜਾਂ ਕਿਰਾਏ ਤੇ ਬੈਠੇ ਕਿਵੇਂ ਬੈਠੇ ਆ ਉਹ ਉਹ ਕਦੇ ਖੁਦਕੁਸ਼ੀ ਕਰਦੇ ਨੀ ਦੇਖੇ।
ਜਾਂ ਕਿਰਾਏ ਤੇ ਬਹਿੰਦਾ ਕਿਵੇਂ ਵੀ ਹੈ। ਨਹੀਂ।
ਆਪਣੇ ਤੀਹ ਤੀਹ ਕਿੱਲੇ ਵਾਲੇ, ਪੱਚੀ ਪੱਚੀ ਕਿੱਲੇ ਵਾਲੇ ਖੁਦਕੁਸ਼ੀ ਜੀ, ਮੁੜ ਕੇ ਆਪਾਂ ਧਾਗੇ ਵਾਲੇ ਪਾਸੇ ਹੋ ਜਾਂਦੇ ਆ।
ਹੂੰ, ਖਬਰਾਂ ਸੁਣਨ ਮਿਲਦੇ।
ਵੀ ਥੋੜੀ ਆਪਣੀ ਸੋਚ ਬਦਲੋ, ਆਪਾਂ ਕੰਮ ਕਰੋ।
ਸਰੀਰਕ ਤੌਰ ਤੇ ਆਪਾਂ ਕੰਮ ਨਹੀਂ ਕਰਦੇ।
ਬਾਹਰਲੇ ਦੇਸ਼ਾਂ 'ਚ ਜਾ ਕੇ ਤਾਂ ਕੰਮ ਕਰਦੇ ਆ, ਇੱਥੇ ਹੀ ਕਰ ਲਓ, ਜਿਹਦੇ ਕੋਲ ਤਰੀਕਾ ਇੱਥੇ ਅਮਰੀਕਾ।
ਹਾਂ,
ਹੁਣ ਮੈਨੂੰ ਵਿੱਚ ਬੰਦੇ ਕਹਿੰਦੇ ਯਾਰ ਕੱਲਾ ਗੋਹਾ ਇਹਦੇ ਵਿੱਚ, ਗੋਹਾ ਗੋਹੇ ਜ਼ਰੂਰੀ ਉਸੇ ਵਧੀ ਤੁਰੀ ਜਾਂਦੀ ਆ, ਅੰਦਰ ਭਰ ਕੇ ਬਾਹਰ ਲਾਉਣ ਲੱਗੇ।
ਇੱਥੇ ਅਮਰੀਕਾ। ਹੂੰ ਹਾਂ ਹਾਂ ਫਿਰ ਇਹ ਇਸ ਨੇ ਬੈਨੀਫਿਟ ਆਪਾਂ ਨੂੰ ਤਾਂ।
ਇਹ ਵੱਧਦਾ ਹੈਗਾ, ਗਰੋਹ ਹੁੰਦਾ ਇਹ ਜਮਾ। ਇਹ ਪਸ਼ੂ ਆ ਕੇ ਮੰਨ ਕੇ ਚਲੋ ਸਵੇਰੇ ਉੱਠਣ ਸਾਰ ਆਪਾਂ ਚਾਹ ਦਾ ਕੌਲਾ ਚਾਹੀਦਾ ਨਾ, ਸੈਂ ਲੱਗੇ ਦੁੱਧ ਪੀਂਦੇ ਆ।
ਹਾਂ ਹਾਂ
ਹੁਣ ਆਪਣੇ ਜ਼ਮੀਨ ਦਾ ਰੇਟ ਪੰਜਾਹ ਲੱਖ ਕਰੋੜ ਕਿੱਲਾ ਕਿਉਂ ਹੋ ਗਿਆ? ਕਿਉਂਕਿ ਮੰਨ ਕੇ ਚੱਲ ਕੰਪਨੀ ਪਤਾ ਪੰਜਾਬ ਦੀ ਜ਼ਮੀਨ ਉਪਜਾਊ ਆ, ਇੱਥੇ ਅਨਾਜ ਹੁੰਦਾਗਾ।
ਹਾਂ ਹਾਂ, ਸਾਰੇ ਦੁਨੀਆ ਧਰਤੀ ਹੈ ਹਰ ਇੱਕ ਨੂੰ।
ਨਾ ਅਨਾਜ ਖਾਣ ਲਈ ਹਰ ਇੱਕ ਬੰਦੇ ਨੂੰ ਚਾਹੀਦਾ ਚਾਹੀਦਾ ਦੁੱਧ ਦੇ ਪ੍ਰੋਡਕਟ ਹਰ ਇੱਕ ਨੂੰ ਚਾਹੀਦੇ ਆ।
ਹੂੰ
ਜੇ ਆਪਾਂ ਹੱਥ ਨੂੰ ਵੀਹ ਚੀਜ਼ਾਂ ਖਾਂਦੇ, ਉਹਦੇ ਵਿੱਚੋਂ ਦਸ ਚੀਜ਼ਾਂ ਦੁੱਧ ਤੇ ਬਣੀਆਂ ਹੁੰਦੀਆਂ ਹੈਗੀਆਂ।
ਬਿਲਕੁਲ ਜੀ।
ਕਿਉਂਕਿ ਖਾਣ ਪੀਣ ਵਾਲੀ ਚੀਜ਼ ਦੇ ਮੰਨ ਕੇ ਚਲੋ ਲੋਕਡਾਊਨ ਲੱਗਿਆ, ਕਰਿਆਨਾ ਸਟੋਰ ਖੋਲ੍ਹਦੇ ਸੀ ਨਾ ਦੋ ਦੋ ਘੰਟੇ, ਸਭ ਕੁਝ ਚੱਲਦੀ ਸੀ ਨਾ।
ਹੂੰ ਹਾਂਜੀ, ਬਿਲਕੁਲ। ਹਾਂ।
ਉਹ ਸਿਸਟਮ ਇਹ ਗੱਲ ਆ ਵੀ ਆਪਣੀ ਦੁੱਧ ਦੀ ਹਰ ਇੱਕ ਨੂੰ ਜ਼ਰੂਰਤ ਆ। ਬੱਚੇ ਕਹਿੰਦੇ ਲੋਕਡਾਊਨ ਦੁੱਧ ਨਹੀਂ ਪੀਂਦਾ, ਘਿਓ ਜੋੜ ਕੇ ਰੱਖ ਲਓ ਘਰੇ, ਘਿਓ ਵੀ ਵਿਕਦਾ ਜਮਾ।
ਹੂੰ ਹੂੰ ਤੇ ਆਹ ਬੂਰਾ ਕੱਟਾ ਗਿਆ ਵਿੱਚ ਇੱਕ।
ਇਹ ਬੂਰਾ ਕੱਟਾ ਗਿਆ
ਅੱਛਾ, ਇਹ ਵੇਚਣਾ ਸਾਰਾ?
ਇਹ ਵੀ ਇਹਦੇ ਬੂਰਾ ਇੱਕ ਕਾਲਾ ਵੀ ਹੈਗਾ ਗਾ।
ਅੱਛਾ, ਇੱਕ ਕਾਲਾ ਹੈਗਾ ਤੇ।
ਇੱਕ ਕਾਲਾ ਇਹ ਮੋਦੀ ਦਾ ਬੱਚਾ ਹੈਗਾ।
ਹੂੰ
ਵਧੀਆ ਮੰਨ ਕੇ ਚਲੋ ਬੰਦਾ ਵੀ ਰਿਕਾਰਡ ਦੱਸਦਾ ਸੀਗਾ, ਪਰ ਮੈਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ। ਹੁਣ ਉਹ ਦੇਖੋ ਕੱਟਾ
ਠੀਕ ਹੈ। ਹੂੰ, ਉਹ ਸਾਹਮਣੇ ਕ੍ਰਾਸ ਕੀਤੀ ਹੋਈ ਹੈ ਮਤਲਬ ਝੋਟੀ ਹੋਣਾ।
ਫਿਰਦਾ ਨਾ ਵਿੱਚ ਲੱਗਿਆ ਉੱਥੇ।
ਹਾਂ, ਮਤਲਬ ਕੋਈ ਨਾ ਕੋਈ ਪਸ਼ੂ ਜਿਹੜਾ ਇਸ ਤਰ੍ਹਾਂ ਜਿਹੜਾ। ਹਾਂ।
ਤੇ ਇੱਕ ਕੱਟੀ ਆਪਣੀ ਹੋਰ ਗੱਭਣ ਹੈਗੀ ਫਿਰਦੀ ਇੱਥੇ, ਉਹ ਵੀ ਮੈਂ ਕੱਲ ਚੈੱਕ ਕਰਾਈ ਹੈਗੀ।
ਅੱਛਾ, ਇੱਕ ਹੋਰ ਗੱਭਣ ਆਪਣੇ।
ਜਾ ਯਾਰ।
ਆਪਾਂ ਆਹ ਕੱਟੀ ਦੇਖੀ ਜਾਂਦੇ ਹੈਗੇ ਤੇ ਇਹਦੀ ਝੋਲੀ ਦੇਖੋ ਥੱਲੇ, ਕਿਆ ਬਾਤ ਆ, ਬਹੁਤ ਜ਼ਿਆਦਾ ਪੋਲੀ ਝੋਲੀ ਹੈਗੀ।
ਹਾਂਜੀ।
ਦੂਰੋਂ ਵਰ ਦਿਖਾ ਦਿਓ, ਡਰਦੀ ਹੈਗੀ ਕੱਟੀ, ਪੂਰੀ ਸਕੀਨ ਆ ਜਮਾ।
ਕੱਟੀ ਵੀ ਸ਼ਕੀਨ ਹੈ।
ਹੁਣ ਜਿਵੇਂ ਇਦਾਂ ਦੀਆਂ ਕੱਟੀਆਂ ਹੈਗੀਆਂ, ਇਦਾਂ ਦੀਆਂ ਕੱਟੀਆਂ ਆ ਜਾਣਗੀਆਂ ਬੱਤੀ ਤੇਤੀ ਹਜ਼ਾਰ ਮੰਨ ਕੇ ਚੱਲੇ ਇਦਾਂ ਦੇ ਘਰਾਂ 'ਚ ਹਨਾ।
ਹੂੰ ਹਾਂਜੀ, ਠੀਕ ਹੈ ਜੀ।
ਬਾਕੀ ਹੈਂਟ ਆਪਣਾ ਮੰਨ ਕੇ ਚਲੋ, ਦੇਖੋ ਮੁੱਲ ਤਾਂ ਕਰਨਾ ਪੈਂਦਾਗਾ ਹਨਾ, ਪਰ ਜਦੋਂ ਬੰਦਾ ਆਪਣੇ ਕੋਲੇ ਆ ਗਿਆ, ਇੱਕ ਮੈਨੂੰ ਵੀਰ ਕਾਲ ਕਰਕੇ ਹੁਣ ਤੇ ਇੱਕ ਜੀ ਮੈਂ ਹੋਰ ਦੱਸਦਾ ਵੀਰ, ਸਾਨੂੰ WhatsApp ਤੇ ਵੀਡੀਓ ਪਾ ਦੇ ਬਾਈ, ਇੰਨੇ ਖੁੱਲੀਆਂ ਫਿਰਦੇ, ਨਾ ਦਾ ਟਾਈਮ ਆ ਨਾ ਭੇਜੀ ਜਾਂਦੀ ਆ।
ਹਿੰਟ ਹੈ ਤਾਂ ਮੌਕੇ ਦਾ ਮਤਲਬ ਸੌਦਾ। ਹਾਂ ਬਿਲਕੁਲ। ਹੂੰ ਹੂੰ ਹੁਣ ਮਤਲਬ ਆਪਾਂ ਨੂੰ ਕਹਿਣਗੇ ਬਈ ਇਹਦੀ ਪੇ ਪਤਾ ਨਹੀਂ ਵੀ ਕਿਹੜੀ ਮੰਗਦਾ ਕਿਹੜੀ ਵੀਡੀਓ, ਇਹਦਾ ਗਰੁੱਪ ਆ ਹੁਣ ਸਾਰਾ ਤਾਂ।
ਹੁਣ ਵੀਡੀਓ ਭੇਜ ਦੇ ਬਾਅਦ ਚ ਬਈ ਅਸੀਂ ਰਾਏ ਕਰਨੀ ਹੋਰ ਕਰਨੀ ਆ, ਆਪਣੇ ਭਾਪੇ ਨੂੰ ਮੰਨ ਕੇ ਚਲੋ ਮੰਮੀ ਜੋ ਵੀ ਕਰਨਾ ਰਾਏ ਕਰਨੀ ਆ, ਨਾਲ ਲੈ ਕੇ ਆਓ, ਠੀਕ ਆ ਨਾ।
ਹਾਂ, ਪਹਿਲਾਂ ਹੀ ਰਾਏ ਕਰ ਲਓ ਜਾਂਦੀ ਆ।
ਮੰਨ ਕੇ ਚਲੋ ਵਿੱਚ ਹੁੰਦੇ ਵੀ ਰਾਏ, ਚਲੋ ਜੀ ਆਇਆਂ ਮੋਸਟ welcome ਹਨਾ ਬਈ, ਆ ਕੇ ਚਲੋ ਉਹਨਾਂ ਦਾ ਟਾਈਮ ਖਰਾਬ ਹੁੰਦਾ ਬਈ ਅਸੀਂ ਰਾਏ ਕਰਾਂਗੇ, ਕੋਈ ਗੱਲ ਨਹੀਂ, ਵਧੀਆ ਚੀਜ਼ ਰਾਏ ਕਰਨੀ ਜ਼ਰੂਰੀ ਆ ਪਰਿਵਾਰ ਦੇ ਵਿੱਚ ਹਨਾ।
ਹਾਂ ਹਾਂ ਹਾਂ, ਠੀਕ ਆ। ਹੂੰ ਇੱਕ ਜਿਵੇਂ ਤੁਹਾਡੇ ਕੋਲ ਚੈੱਕ ਕੀਤੀਆਂ, ਕਿਸੇ ਕੱਟੀ ਦੇ ਪੰਜ ਜਾਂ ਛੇ ਥਾਂ ਤਾਂ ਨਹੀਂ ਹੈਗੇ?
ਨਹੀਂ ਨਹੀਂ ਕਿਸੇ ਦੇ ਨਹੀਂ ਜੇ ਜਿਹਦੇ ਬਾਈ ਜਾਣੇ ਵਿੱਚ ਤੁਹਾਨੂੰ ਭੁਲੇਖੇ ਜਾਂ ਹਨੇਰੇ ਸਵੇਰੇ ਲੈਤਾ ਵੀ ਗਿਆ ਕਦੇ, ਉਹ ਮੈਂ ਦੱਸ ਦੂੰ, ਕੋਈ ਗੱਲ ਨਹੀਂ।
ਸਾਰਿਆਂ ਚਾਰ ਚਾਰ ਥਾਂ ਮਿਲਣਗੇ ਤੇ ਹਾਂ ਹਾਂ ਹਾਂ, ਉਹ ਦੱਸ ਵੀ ਦੇਵਾਂਗੇ।
ਜਿਹਦੀ ਕਹੋਗੇ ਪਤਾ ਕਾਰਨ ਕੀ ਹੈ, ਮੇਰੀ ਇਹ ਸੋਚ ਆ, ਮੈਂ ਮੁਰਗੀ ਨਹੀਂ ਖਾਣੀ, ਮੈਂ ਤਾਂ ਅੰਡੇ ਖਾਣੇ ਆ, ਮੈਂ ਤਾਂ ਪੱਕਾ ਹੀ ਇਹ ਕੰਮ ਕਰਨਾ।
ਹਾਂ ਬਿਲਕੁਲ।
ਮੰਨ ਕੇ ਚੱਲ ਹੁਣ ਕੱਲ ਬੰਦੇ ਲੈ ਕੇ ਗਿਆ ਚੂੜ ਚੱਕ ਦੇ ਨਾਲ ਪਿੰਡ ਆ ਉੱਥੋਂ ਦੇ, ਉਹ ਨਾ ਮਾਮਾ ਲੈ ਗਿਆ ਜੀ ਮਤਲਬ ਛੇ ਕੱਟੀਆਂ, ਉਹਦੇ ਕੋਲ ਦੋ ਤਾਂ ਗੱਬਣਾ ਨਿਕਲ ਗਈਆਂ ਸੀਗੀਆਂ, ਕੱਲ ਇੱਕ niliravi ਦੀ ਕੱਟੀ ਲੈ ਕੇ ਗਏ ਆ।
ਹਾਂਜੀ ਹਾਂਜੀ, ਠੀਕ ਆ।
ਹੁਣ ਉਹ ਜੇ ਮੰਨ ਕੇ ਚੱਲੋ ਉਹਨਾਂ ਨੂੰ ਕੱਟੀਆਂ ਵਧੀਆ ਨਿਕਲੀਆਂ ਆਪਣੇ ਫੇਰ ਹੀ ਆਏ ਦੁਬਾਰੇ, ਇੱਕ ਇੱਕ ਗਾਹਕ ਦੁਬਾਰੇ ਮੁੜ ਕੇ ਆਵੇ ਫੇਰ ਆਪਾਂ ਕਹਿੰਦੇ ਵੀ ਆਪਣਾ ਕੰਮ ਠੀਕ ਆ।
ਹਾਂ, ਫੇਰ ਦੁਬਾਰਾ ਆਉਣਗੇ।
ਜਿਹੜਾ ਕੇਰਾ ਲੈ ਕੇ ਦੁਬਾਰੇ ਨਾ ਆਵੇ ਤਾਂ ਉਹ ਮਨ ਆਪਣੇ ਚਲੋ ਆਪਣੇ ਮਨ 'ਚ ਇਹ ਲੱਗੂ ਵੀ ਆਪਾਂ ਕੋਈ ਗਲਤ ਕੰਮ ਕਰਿਆ ਉਹਦੇ ਨਾਲ।
ਠੀਕ ਹੈ ਜੀ। ਉਹ ਤਾਂ ਮਨ ਨੂੰ ਤਾਂ ਪਹੁੰਚੀ ਨਾ, ਆਪਣੇ ਪਤਾ ਲੱਗੂ ਨਾ ਆਪਾਂ ਨੂੰ
ਹਾਂ ਵੀ ਆਪਾਂ ਨੂੰ ਉਹ ਫਿਰ ਉਹਦੇ ਮਨ 'ਚ ਸੋਚ ਉਹ ਵੀ ਸਾਨੂੰ ਹੋਰ ਦੱਸੂਗਾ।
ਵੀ ਇਹਨੂੰ ਹੋਰ ਦੱਸੂ। ਬਿਲਕੁਲ।
ਬਾਕੀ ਜਦੋਂ ਮਰਜ਼ੀ ਬੰਦਾ ਆਵੇ ਤਾਂ ਬੱਚੀ ਦਿਖਾ ਦੋ, ਬੱਚੀ ਗੱਭਣ ਖੜੀ ਹੈਗੀ, ਝੋਲੀ ਦਿਖਾ, ਝੋਲੀ ਖੋਲਣ ਲੱਗੀ, ਮੇਰੇ ਹਿਸਾਬ ਨਾਲ ਹੋ ਗਈ ਸਾਢੇ ਚਾਰ ਪੰਜ ਮਹੀਨੇ ਦੇ ਗੱਭਣ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਕਾਪੀ ਤੇ ਲਿਖਿਆ ਹੈਗਾ।
ਲਓ ਜੀ, ਬਾਈ ਕਹਿੰਦਾ ਬੱਚੀ ਵੀ ਨਾਲ ਤੁਹਾਨੂੰ ਜੇ ਕਿਸੇ ਭਰਾ ਫਿੱਟ ਬੰਦੀ ਹੋਈ ਤੇ ਇੱਥੋਂ ਤੁਹਾਨੂੰ ਝੋਲੀ ਝਾਲੀ ਦਿਖਾ ਦਿੰਦੇ ਹੈਗੇ।
ਬਹੁਤ ਇਧਰੋਂ ਕਰਦੀ ਵਧੀਆ ਕਰਦੇ ਤੇ ਸਿੰਘ ਸੁੰਗੇ ਲਗੇ ਵੇ ਆ।
ਹੂੰ ਹੱਕ ਦੇ ਮਾੜਾ ਇੱਧਰ।
ਹੁਣ ਇਹਦਾ ਆਪਾਂ ਰਿਕਾਰਡ ਬਣਾ ਦਈਏ, ਕੁਛ ਨਹੀਂ ਪਤਾ, ਆਪਾਂ ਬੱਚੀ ਨਿੱਕੀ ਜਿਹੀ ਲੈਤੀ ਸੀਗੀ।
ਠੀਕ ਆ। ਹੂੰ ਬੱਚੀ ਲੈਤੀ ਸੀ ਬਾਈ ਕਹਿੰਦਾ ਗੱਭਣ ਹੋ ਗਈ ਤੇ ਚਾਰ ਪੰਜ ਮਹੀਨੇ ਗੱਭਣ ਹੈ। ਇੱਥੋਂ ਤੁਹਾਨੂੰ ਝੋਲੀ ਝਾਲੀ ਦਿਖਾ ਦੇਣਾਗਾ ਕੋਈ ਭਰਾ।
ਹਾਂਜੀ ਹਾਂਜੀ, ਥਣ ਤੋਂ ਦੇਖੋ ਨਿਕੜਵਾ, ਬਹੁਤ ਚੰਗੀ ਝੋਲੀ ਦੀ ਆ।
ਹੂੰ ਥਣ ਨਿਖੜਵਾਂਗਾ।
ਇਹ ਆਪਾਂ ਦੇ ਦਾਂਗੇ ਪੰਜਾਹ ਦੀ ਦੇ ਦਾਂਗੇ, ਪੰਜਾਹ ਦੀ ਛੋਟ ਸੱਪਾ ਜਾ ਕਰ।
ਹੂੰ ਬਾਕੀ ਠੀਕ ਹੈ, ਪੰਜ ਪੰਜ ਕਿੰਨੇ ਗੱਭਣ ਆ ਗਈ ਲਗਭਗ ਜੀ।
ਹਾਂ ਪੰਜ ਉਹਨੇ ਗੱਭਣ ਚੱਕ, ਬਾਕੀ ਕੋਈ ਮੌਕੇ ਤੇ ਕਰ ਲਾਂਗੇ।
ਠੀਕ ਆ, ਠੀਕ ਆ। ਤੇ ਇਹ ਸੀਗਾ ਜੀ ਅੱਜ ਦੀ ਜਿਹੜਾ ਘੱਟੋ ਘੱਟ।
ਇੱਕ niliravi ਰਹਿ ਗਈ, ਕੱਢ ਕੇ ਲੈ ਕੇ ਆ।
ਹਾਂ, ਉਹ ਲੈ ਨੀਲੀ ਵਾਲੀ ਤੁਹਾਨੂੰ ਦਿਖਾ ਦਈਏ ਆਪਾਂ।
ਸੋ ਅੱਗੇ ਵੀਰੇ ਆਹ ਦੇਖੋ niliravi ਕੱਟੀ ਹਨਾ, ਇਹ ਵਿੱਚ ਵੀਰ ਆਪਣੇ ਰੰਗ ਮਗਰ ਚਲੇ ਜਾਂਦੇ ਹਨਾ, ਉਹ ਕੱਲਾ ਰੰਗ ਹੁੰਦਾ, ਕੁਆਲਿਟੀ ਨਹੀਂ ਹੁੰਦੀ।
ਠੀਕ ਆ ਜੀ। ਹਾਂਜੀ,
ਇਹਦੀ ਕੁਆਲਿਟੀ ਦੇਖੋ ਕੱਟੀ ਦੀ, ਥਣ ਦੇਖੋ ਜਮਾ ਕਿਆ ਬਾਤ ਆ।
ਠੀਕ ਹੈ ਜੀ। ਹੂੰ ਪਹਿਲਾਂ ਝੋਲ ਪਹਿਲਾਂ ਝੋਲੀ ਦਿਖਾ ਬਾਈ ਪਹਿਲਾਂ ਤਾਂ।
ਸਿਰਫ ਤੇਰਾਂ ਕੁ ਮਹੀਨੇ ਕੱਟੀ ਦੀ ਉਮਰ ਹੈ।
ਠੀਕ ਹੈ ਜੀ।
ਆਹ ਦੇਖੋ ਪੋਲੀ ਚੋਂ।
ਲੈ ਫਿਰ ਝੋਲੀ ਦੇਖੋ ਪਹਿਲਾਂ ਮਿੱਤਰ ਤੁਸੀਂ।
ਹੁਣ ਆਪਾਂ ਦਾ ਮਾਲਕ ਦੱਸਦੇ ਵੀ ਸਟਾਰ ਦਾ ਟੀਕਾ ਭਰਿਆ ਵਾ, ਪਰ ਜਿਵੇਂ ਕਹਿੰਦੇ ਅੱਖਾਂ ਤੋਂ ਪਰੇ ਜੱਗ ਮਰਿਆ ਹਨਾ ਕੋਈ, ਪਰ ਇਹਦੇ ਮੈਂ ਇਹਦੇ ਥਣ ਦੇਖ ਕੇ ਇਹਦੀ ਕੁਆਲਿਟੀ ਦੇਖ ਕੇ ਭਾਅ ਲਾਇਆ ਇਹਦੇ।
ਹਾਂ ਹਾਂ ਜੀ, ਹਾਂ ਉਹਦਾ ਕੁਛ ਨਹੀਂ। ਹੂੰ ਠੀਕ ਹੈ ਜੀ।
ਤੇ ਮੂੰਹ ਮੱਥਾ ਦੇਖੋ, ਹੁਣ ਇਹਦੇ ਚੰਗਾ ਸੀਮਨ ਭਰੀ ਚੱਲਿਓ,
ਹਾਂ, ਇਹ ਇਹ ਤੋਂ ਬੱਚੇ ਲੈ ਸਕਦੇ ਆਪਾਂ ਅੱਗੇ।
ਇਹ ਤਾਂ ਜਿਹੇ ਜਿਹੇ ਮਰਜ਼ੀ ਬੱਚੇ ਲਈ ਚਲੋ।
ਠੀਕ ਹੈ ਜੀ।
ਜਿਵੇਂ ਕਹਿੰਦੇ ਹੁੰਦੇ ਵੀ ਮੰਨ ਕੇ ਬਰੀਡ ਤਾਂ ਆਪਦੇ ਘਰੇ ਤਿਆਰ ਹੁੰਦੀ ਆ, ਜੇ ਤੁਸੀਂ ਬਰੀਡ ਬਣੀ ਬਣਾਈ ਲੈਣੀ ਆ ਤਾਂ ਤੁਹਾਨੂੰ ਅੰਨੇ ਪੈਸੇ ਦੇਣੇ ਪੈਣਗੇ।
ਹਾਂ, ਫੇਰ ਨਹੀਂ ਅੰਨੇ ਪੈਸੇ। ਹਾਂ।
ਹੁਣ ਉਹ ਮੱਝ ਦੀ ਚਵਾਈ ਹੋਈ ਆ ਬਾਈ ਤੇਈ ਕਿਲੋ ਦੀ ਹਨਾ, ਤੇ ਅੱਜ ਉਹ ਬੰਦੇ ਵੇਚਦੇ ਨਹੀਂ, ਜੇ ਵੇਚਣਗੇ ਉਹ ਕਹਿਣਗੇ ਤੀਹ ਲੱਖ ਲੈਣਾ, ਪੱਚੀ ਲੱਖ ਲੈਣਾ, ਉਹ ਮੂੰਹੋਂ ਮੰਗੇ ਜਾਂ ਦੇ ਕੇ ਲੈ ਲਓ।
ਹੂੰ ਵੇਚਦੇ ਨਹੀਂ ਗੇ, ਫਿਰ ਉਹਦਾ ਕੀ ਕਰਾਂਗੇ? ਹਾਂ, ਤੇ ਜੇ ਬਰੀਡ ਤਿਆਰ ਕਰਨੀ ਆਪਾਂ ਮਿਹਨਤ ਕਰ ਸਕਦੇ ਹਾਂ ਕਿ ਸਮਾਂ ਲਾ ਸਕਦੇ ਆਪਾਂ ਨਾ।
ਹਾਂਜੀ ਹਾਂ, ਹੁਣ ਉਹ ਬੰਦੇ ਦੀ ਮਿਹਨਤ ਕਰੀ ਵੀ ਆ, ਚਲੋ ਖਰੀਦੀ ਚਾਹੇ ਕਿਵੇਂ ਕਰੀ ਉਹਨਾਂ ਨੇ ਬੰਦੇ ਨੇ ਹਨਾ, ਉਹ ਮੰਨ ਕੇ ਚਲੋ ਮਿਹਨਤ ਕਰੀ ਵੀ ਆ, ਕਿਸੇ ਦੀ ਮਿਹਨਤ ਦਾ ਮੁੱਲ ਆਪਾਂ ਦੇਣਾ, ਉਹ ਆਪਦੇ ਮੂੰਹੋਂ ਮੰਗਿਆ ਮੁੱਲ ਬੰਦਾ ਲਊਗਾ।
ਠੀਕ ਆ, ਕਿਵੇਂ ਵੀ ਆ। ਹੂੰ ਬਿਲਕੁਲ, ਜਦੋਂ ਮਿਹਨਤ ਕੀਤੀ ਬਈ ਸਮਾਂ ਵੀ ਖਰਾਬ ਕੀਤਾ ਉਹਨੇ ਤੇ ਮਿਹਨਤ ਵੀ ਕੀਤੀ ਹੈ ਨਾ।
ਝੋਲੀ ਦੇਖੋ ਤੁਰਦੀ, ਕਿਆ ਬਾਤ ਆ। ਹੁਣ ਆਪਾਂ ਨੂੰ ਇਹਦਾ ਰਿਕਾਰਡ ਕੋਈ ਪਤਾ ਨਹੀਂ, ਮੱਝ ਆਪਾਂ ਦੇਖੀ ਖੈਰੂ ਵੈਸੇ ਇੱਕ ਸਿੱਧੀ ਬੰਦਿਆਂ ਦੇ ਘਰੋਂ ਲੈ ਕੇ ਆਇਆ ਮੈਂ, ਮੈਂ ਚੰਗੀ ਸੀ, ਬੱਲੀ ਮੈਂ ਸੀਗੀ, ਸੋਹਣਾ ਲੇਵੇ, ਪਰ ਮੇਰਾ ਮਨ ਕਹਿੰਦਾ ਵੀ ਸੀਗੀ ਚੌਦਾਂ ਪੰਦਰਾਂ ਕਿਲੋ ਨਹੀਂ ਮੈਂ ਤੇ, ਪਰ ਆਪਾਂ ਕਿਹੜਾ ਚੋਗੇ ਦੇਖੀ ਹੈਗੀ।
ਹੂੰ ਜੇ ਵਧੀਆ। ਹੂੰ ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁਣ ਜਿਵੇਂ ਆਹ ਕੱਟੀ ਇੱਧਰ ਤਕਰੀਬਨ ਸਾਰਿਆਂ ਕੱਟਿਆਂ ਮਤਲਬ ਤੁਹਾਨੂੰ ਸਕੀਮ ਮਿਲਣੀ, ਜਿਵੇਂ ਆਹ ਕੱਟੀ ਆ ਪਿੱਛੇ ਲਾਸਟ ਖੜੀ ਆ।
ਆਹ ਦੇਖੋ ਵਿੱਚ ਵੀਰ ਕਹਿੰਦਾ ਮੋਹਰਾ ਜੈਡ ਬਲੈਕ ਜਮਾ ਜਮਾ ਜੈਡ ਬਲੈਕ ਕੱਟੀ ਆ, ਕਮਾਲ ਨਹੀਂ।
ਹਾਂ ਠੀਕ ਹੈ, ਤਾਂ ਥੋੜ੍ਹਾ ਜਿਵੇਂ ਆਹ ਲਾਲੀ ਆ, ਇਸ ਕਰਕੇ ਥੋੜ੍ਹੀ ਤੁਹਾਨੂੰ ਪਤਾ ਵੀ ਉਮਰ ਨਿਆਣੀਆਂ ਕੱਟੀਆਂ ਦੀ, ਇਸ ਕਰਕੇ ਥੋੜ੍ਹੇ ਬਾਲ ਲਾਲੀ ਚ ਆ ਜਾਂਦੇ।
ਹਾਂਜੀ ਹਾਂਜੀ ਥਾਣ ਵੀ ਦੇਖੋ ਇਹਦੇ ਕਿੰਨੇ ਕਿਆ ਬਾਤਾਂ, ਨਜ਼ਾਰੇ ਯਾਰ ਥਾਣਾ ਥੱਲੇ ਜਮਾ
ਹੂੰ ਕਿਸੇ ਵੀ ਕੱਟੀ ਦੀ ਨਹੀਂ ਹੈ ਵੀ ਤੁਹਾਨੂੰ ਦੋ ਚਾਰ ਦਿਖਾਈਆਂ, ਜਿਹੜੀ ਤੁਹਾਨੂੰ ਦਿਖਾਵਾਂ ਕੱਟੀ ਤਕਰੀਬਨ ਸਾਰਿਆਂ ਦੀ ਜਿਹੜੇ ਥਣ ਚੰਗੇ ਮਿਲਣਗੇ।
ਪੋਲੀ ਝੋੜੀ ਜਮਾ।
ਠੀਕ ਹੈ, ਤੇ ਇੱਥੋਂ ਤੁਸੀਂ ਸਾਰਿਆਂ ਕੱਟਾਂ ਵਿੱਚ ਜਾਂ ਆਪਾਂ ਕਹਿੰਦੇ ਗਊਸ਼ਾਲਾ, ਇਹ ਮੇਰੇ ਹਿਸਾਬ ਨਾਲ ਬਾਈ ਝੋਟੀ ਜਾਂ ਕੱਟੀਸ਼ਾਲਾ ਬਣਾਈ ਬੈਠਾ ਹੈਗਾ। ਤੇ ਇੱਥੇ ਤੁਸੀਂ ਆਉਣਾ, ਬਾਈ ਦਾ ਪਿੰਡ ਤੁਹਾਨੂੰ ਦੱਸਤਾ ਪਹਿਲਾਂ ਵੀ ਦੀਪਗੜ੍ਹ ਹੈ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈ, ਨੇੜੇ ਬਿਲਕੁਲ ਭਦੌੜ ਸ਼ਹਿਰ ਪੈਂਦਾ ਹੈਗਾ। ਤੇ ਮੋਬਾਈਲ ਨੰਬਰ ਬਾਈ ਦਾ ਧੁਰ ਤੋਂ ਧੁਰ ਸਕਰੀਨ ਚੱਲ ਹੀ ਰਿਹਾ ਹੈਗਾ। ਸੋ ਤੁਸੀਂ ਇੱਥੇ ਪਹਿਲਾਂ ਆਉਣਾਗਾ, ਇੱਥੋਂ ਆ ਕੇ ਦੇਖ ਕੇ ਕੱਲੀ ਕੱਲੀ ਕੱਟੀ ਛਾਂਟ ਕੇ, ਇਹ ਨਹੀਂ ਹੈ ਵੀ ਤੁਹਾਨੂੰ ਇੱਕ ਜਾਂ ਦੋ ਮਿਲਣਗੀਆਂ, ਜੇ ਮੰਡੀ ਵਾਲਾ ਕੰਮ ਹੈ, ਜਿਹੜੀ ਤੁਹਾਨੂੰ ਚੰਗੀ ਲੱਗੂ ਛਾਂਟ ਕੇ ਉਹੋ ਜਿਹਾ ਮਿਲੂ। ਤੇ ਬਾਕੀ ਜਿਹੜਾ ਰੇਟ ਬਾਈ ਆਪਾਂ ਕਰਿਆ ਸੀ ਉਦੋਂ ਸਾਰਾ ਘੱਟ ਵੱਧ ਮੌਕੇ ਦਾ ਹੋ ਜਾਊਗਾ।
ਹਾਂ, ਪੱਚੀ ਹਜ਼ਾਰ ਤੋਂ ਤਾਂ ਮੰਨ ਕੇ ਥੱਲੇ ਇੱਕ ਕੱਟੀ ਹੋਈ ਆ, ਵੈਸੇ ਮੰਨ ਕੇ ਪੱਚੀ ਹਜ਼ਾਰ ਤੋਂ ਉੱਪਰ ਹੀ ਆ।
ਹਾਂਜੀ ਹਾਂਜੀ
ਪੱਚੀ ਹਜ਼ਾਰ ਤੋਂ ਲੈ ਕੇ ਜ਼ਿਆਦਾ ਸੌਦੇ ਹੈਗਾ ਤੀਹ, ਬੱਤੀ, ਚੌਂਤੀ, ਪੈਂਤੀ, ਸੈਂਤੀ, ਚਾਲੀ, ਚਾਲੀ ਤੋਂ ਥੱਲੇ ਥੱਲੇ ਹੀ ਆ।
ਠੀਕ ਹੈ ਜੀ।
ਤੇ ਬਾਕੀ ਮੈਂ ਵੱਡੀ ਬੂਰੀ ਕੱਟੀ ਆ ਗਈ, ਇੱਕ ਹੋਰ ਕਾਲੀ ਕੱਟੀ ਵੱਡੀ ਫਿਰਦੀ ਹੈਗੀ।
ਹਾਂਜੀ, ਜਾਂ ਜਿਵੇਂ ਗੱਭਣ ਹੋ ਗਈ ਇੱਕ।
ਉਹ ਮੰਨ ਕੇ ਬੂਰੀ ਦਾ ਮੁੱਲ ਆਪਾਂ ਦੱਸ ਦਿੰਦੇ ਆ, ਚਾਹੇ ਪੈਂਹਠ ਕਰੋੜ ਸੱਤਰ ਕਰੋੜ, ਸੱਠ ਹਜ਼ਾਰ ਤੋਂ ਛੋਟ ਆਪਾਂ ਮੌਕੇ ਤੇ ਹੋ ਜਾਊਗਾ ਬੂਰੀ ਦਾ, ਕਿਉਂਕਿ ਬੂਰੀ ਕੱਟੀ ਮੰਨ ਕੇ ਚਲੋ ਆਪਾਂ ਵੀਰ ਕਹਿੰਦੇ ਸੱਠ ਦੀ ਅੱਸੀ ਦੀ ਮਹਿ ਜਾਂਦੀ ਆ, ਮੂਹਰੇ ਜੋ ਲੈਨੇ ਉਹਦੀ ਰੇਟ ਲੱਖ ਲੱਖ ਨੱਬੇ ਮੰਗਦੇ ਜਿਹਨੂੰ ਲੈ ਕੇ
ਠੀਕ ਹੈ ਜੀ, ਬੋਰੀ ਦਾ। ਹੂੰ ਉਦੋਂ ਹੀ ਪਤਾ ਲੱਗਦਾ ਆਪਾਂ ਨੂੰ। ਹੂੰ ਉਹ ਜਿਵੇਂ ਬਾਬਾ ਜੀ ਪਹਿਲਾਂ ਬਾਈ ਜਿਹੜੇ ਭਰਾ ਨੇ ਖਰੀਦੀਆਂ, ਆਪਣਾ ਮਾਰਕੀਟ 'ਚੋਂ ਰੇਟ ਪਤਾ ਕਰਕੇ ਅੱਜ ਪਹਿਲਾਂ ਇੱਥੇ।
ਜਮਾਂ ਜੈਨੂਅਨ ਰੇਟ ਹੋਣਗੇ ਆਪਾਂ ਨੂੰ ਦੋ ਹਜ਼ਾਰ ਪੱਚੀ ਸੌ ਪ੍ਰੋਫਿਟ ਤੱਕ ਆ।
ਹਾਂਜੀ
ਮੇਰੀ ਇਹ ਸੋਚ ਆ ਵੀ ਮੰਨ ਕੇ ਚੱਲ ਪੰਦਰਾਂ ਕੱਟੀਆਂ ਮਹੀਨੇ ਦੇ ਵਿਕ ਗਈਆਂ, ਤਿੰਨ ਹਜ਼ਾਰ ਦੇ ਹਿਸਾਬ ਨੂੰ ਦੋ ਹੀ ਵੱਜ ਕੇ ਦੋ ਹਜ਼ਾਰ ਦੇ ਹਿਸਾਬ ਨੂੰ ਤੀਹ ਹਜ਼ਾਰ ਮਹੀਨਾ ਹੋ ਗਿਆ,
ਹਾਂ, ਦੋ ਹਜ਼ਾਰ ਤੀਹ ਪੈਂਤੀ ਹਜ਼ਾਰ ਬਣਦਾ ਆਪਾਂ ਨੂੰ।
ਤੀਹ ਪੈਂਤੀ ਹਜ਼ਾਰ ਤਾਂ ਘਰੇ ਦੇ ਘਰੇ ਵੇਚ ਮੰਨ ਕੇ ਹਨਾ।
ਹਾਂ, ਹੋਰ ਕਿਹਨੂੰ ਬਣਦਾ ਗਾ। ਠੀਕ ਹੈ ਜੀ।
ਬਾਕੀ ਜਦੋਂ ਮਰਜ਼ੀ ਵੀਰ ਆਵੇ, ਇਹ ਨਹੀਂ ਗੱਲ ਵੀ ਅੱਜ ਆਪਾਂ ਵੀਡੀਓ ਪਾ ਦੀ ਤੇ ਕੱਲ੍ਹ ਹੋਣੀਆਂ ਨਹੀਂ, ਜੇ ਦੋ ਬੈਗੀਆਂ ਚਾਰ ਬੈਗੀਆਂ ਉਹਨੇ ਫੇਰ ਲਈ ਆਉਣੇ ਆ।
ਹੂੰ ਉਹਨਾਂ ਹੋਰ ਵਿੱਚ ਐਡ ਹੋ ਜਾਂਦੇ ਨੇ
ਬਸ ਇਹਦਾ ਕਿ ਮੇਨ ਆਪਣਾ ਮਕਸਦ ਹੈ ਕਿ ਵੀ ਆ ਆਪਣਾ ਐਡਰੈਸ ਆ ਬਈ ਕੱਟੀਆਂ ਖੜੀਆਂ ਇੱਥੇ ਤੁਸੀਂ ਆਓ ਹਨਾ।
ਵੀ ਆ ਕੇ ਦੇਖ ਲਓ।
ਹੁਣ ਇਹ ਤਾਂ ਵੀ ਆਪਾਂ ਤਿੰਨ ਬੰਨ ਕੇ ਵੀਡੀਓ ਪਾ ਚਾਰਾਂ ਵੀ ਉਹ ਵੇਚ ਗਈਆਂ ਹਨਾ, ਇੱਥੇ ਗੇੜਾ ਨਹੀਂ ਖਾਲੀ ਜਾਂਦਾ ਬੰਦੇ ਦਾ,
ਹੂੰ ਵੀ ਗੇੜਾ ਜਦੋਂ ਮਰਜ਼ੀ ਫੋਨ ਕਰਕੇ ਆ ਜੇ।
ਜਦੋਂ ਮਰਜ਼ੀ ਪਰ ਆਵੇ ਥੋੜਾ ਵੀ ਕਾਲ ਕਰਕੇ ਵੀ ਆਹ ਟਾਈਮ ਹੈ ਘਰੇ ਆਉਣਾ ਹਨਾ, ਪਰ ਪਸ਼ੂ ਘਰੇ ਹੁੰਦੇ ਹੀ ਆ।
ਹਾਂ, ਆ ਚੰਚੇਤ ਕੋਈ ਭਰਾ ਫੋਨ ਆਵੇ, ਪਸ਼ੂ ਤਾਂ ਹੁੰਦੀ ਹੈ, ਪਰ ਐਂ ਫਿਰ ਵੀ ਜੇ ਸੌਦਾ ਤੁਹਾਡੇ ਨਾਲ ਕਰਨਾ ਹੈ ਤਾਂ ਮਾੜੇ ਕਾਲ ਕਰਕੇ ਆ ਸੌਖਾ ਹੋ ਜਾਂਦਾ ਨਾ।
ਹਾਂਜੀ ਹਾਂ, ਨਹੀਂ ਤਾਂ ਬੜਾ ਭਤੀਜਾ ਹੁੰਦਾ ਮੇਰਾ ਘਰੇ, ਉਹ ਗੱਲਬਾਤ ਕਰ ਹਾਂਜੀ ਹਾਂਜੀ ਹਾਂਜੀ।
ਠੀਕ ਆ, ਮਤਲਬ ਬੰਦਾ ਮਿਲ ਜੂਗਾ। ਠੀਕ ਆ। ਸੋ ਇਹ ਸੀ ਅੱਜ ਦਾ ਜਿਹੜਾ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਕੱਟਿਆਂ ਦਾ ਲਾਟ ਦਿਖਾਇਆ, ਬਾਈ ਦਾ ਥੋਕ ਦਾ ਕੰਮ ਹੈ। ਸੋ ਅੱਜ ਦੀ ਵੀਡੀਓ ਇੰਨੀ ਕੁ ਸੀ, ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜੇ ਨਵੇਂ ਭਰਾ ਜਿਹਨਾਂ ਤੱਕ ਵੀਡੀਓ ਨਹੀਂ ਪਹੁੰਚੀ ਤਾਂ ਉਹਨਾਂ ਨੂੰ ਵੀ ਕੱਟੀ ਲੈਣ ਦਾ ਜਿਹੜਾ ਲਾਹਾ ਪ੍ਰਾਪਤ ਹੋ ਜੇ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।